ਤੇ ਇਹਦੇ ਨਾਲ ਤੁਹਾਡੇ Kabutar ਬਾਈ ਜਿਹੜੇ ਥੱਲੋਂ ਬਣਦੇ ਨਹੀਂ ਜਾਂ ਕਿੱਦਾਂ ਵੀ ਆ, ਹਰੀਆਂ ਹੁਰੀਆਂ ਬਿੱਠਾਂ ਮਾਰਦੇ, ਪਾਣੀ ਵਾਲੀਆਂ ਬਿੱਠਾਂ ਮਾਰਦੇ, ਬਸ 4 ਕੁ ਦਿਨ ਦੇ ਲਓ, 3-4 ਦਿਨ ਐਨ Kabutar ਤੁਹਾਡੇ ਬਿੱਠਾਂ ਬੁੱਠਾਂ ਪਾਣੀ ਵਾਲੀਆਂ ਸੈੱਟ ਕਰ ਜਾਣਗੇ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਅੱਜ ਦੀ ਵੀਡੀਓ ਕਰਦੇ ਸ਼ੁਰੂ ਸ਼ਾਮ ਦੀ ਰੂਟੀਨ ਵਾਲੀ, ਠੀਕ ਆ। ਅੱਜ ਸ਼ਾਮ ਨੂੰ ਵੀ ਵੀਡੀਓ ਬਣਾਵਾਂਗੇ, ਠੀਕ ਆ, ਵੀ ਆਪਾਂ ਸ਼ਾਮ ਨੂੰ ਕੀ ਕੀ ਕਰੀਦਾ ਕੀ ਨਹੀਂ। ਅੱਜ ਤਾਂ ਜੋ ਕਰਨਾ ਤੁਸੀਂ ਵੀਡੀਓ ਦੇਖ ਲਈ ਹੈ ਨਾ, ਜਿਹੜੀ ਮੈਂ ਅੱਜ ਪਾਈ ਆ। ਤੇ ਬਾਬਿਓ ਇੰਨਾ ਗੰਦ ਸੀ ਨਾ, ਸਾਰਾ ਚੱਕ ਕੇ ਹਟਿਆ, 7 ਵਜੇ ਦਾ ਟਾਈਮ ਹੋ ਗਿਆ, ਇੱਥੇ ਹੀ ਲੱਗਾ ਉਹਦਾ ਜੋ ਆਇਆ ਸ਼ਹਿਰੋਂ। ਤੇ ਆਇਓ ਤੁਹਾਨੂੰ ਮੈਂ ਪਹਿਲਾਂ ਦਿਖਾਵਾਂ ਅੰਦਰੋਂ ਕੀ ਕੀ ਕੀਤਾ ਤੇ ਕੀ ਕੀ ਨਹੀਂ। ਇੱਥੋਂ ਸਾਰਾ ਪੋਚਾ ਪੂਚਾ ਲਾ ਕੇ ਸਫਾਈ ਕਰਕੇ ਜਿੰਨੀ ਕੁ ਮਿੱਟੀ ਸੁੱਕੀ ਬਚੀ ਸੀ ਉਹ ਮੈਂ ਸੁੱਕੀ ਸੁੱਕੀ ਥੱਲੇ ਖਿਲਾਰਤੀ, ਪਰ ਉਹ ਸਲਾਬ ਤਾਂ ਹੁਣ ਜਾਣੀ ਆ ਉਹ ਮਿੱਟੀ ਹੈ ਨਾ, ਚਲ ਪੈਰਾਂ ਨੂੰ ਨਹੀਂ ਲੱਗੂਗੀ ਹੈ ਨਾ। ਸੁੱਕ ਗਏ ਹੁਣ ਸਾਰੇ Kabutar. ਤੇ Kabutar ਹੁਣ ਬਹਿਣੇ ਇਕੱਠੇ, ਦਾਣਾ ਦੂਣਾ ਖਾ ਲਿਆ ਇਹਨਾਂ ਨੇ ਸਾਰਿਆਂ ਨੇ, ਤਾਂ ਕਰਕੇ ਇੱਦਾਂ ਬੈਠੇ, ਨਾਲੇ ਟਾਈਮ ਵੀ ਹਨੇਰਾ ਹੋ ਗਿਆ ਨਾ ਹੁਣ, ਉੱਦਾਂ ਲਾਈਟਾਂ ਲੂਟਾਂ ਜਗਣ ਡਈਆਂ ਉਹਦੇ ਕਰਕੇ ਆ। ਤੇ ਸਾਰੇ ਜੋ ਵੀ ਸਫਾਈ ਕੀਤੀ ਆ ਵੀ ਸਵੇਰ ਨੂੰ ਸਾਰਾ ਸਾਫ਼ ਕਰਨਾ ਪੈਣਾ ਬਾਹਰੋਂ, ਕੰਮ ਬਹੁਤ ਵੱਧ ਗਿਆ ਬਾਬੇ ਹਨਾ। ਤੇ ਮੀਂਹ ਹਜੇ ਵੀ ਨਹੀਂ ਹਟਿਆ, ਪੂਰਾ ਦਿਨ ਹੋ ਗਿਆ। ਤੇ ਬਾਲਟੀਆਂ ਮਿੱਟੀ ਦੀਆਂ ਮਿੱਟੀਆਂ ਅੰਦਰੋਂ ਜਿੰਨੀਆਂ ਪਾਈਆਂ ਸੀ ਉੱਦਾਂ ਹੀ ਕੱਢੀਆਂ, ਬਿੱਠਾਂ ਬੁੱਠਾਂ ਉਹ ਵੀ ਸਾਫ਼। ਹੁਣ ਚਿੜੀਆਂ ਨੂੰ ਦਾਣਾ ਪਾਉਣ ਵਾਲਾ, ਪਹਿਲਾਂ ਚਿੜੀਆਂ ਨੂੰ ਦਾਣਾ ਪਾਵਾਂ। ਤੇ ਉਹ ਵੀ Kabutar ਖੁੱਡੇ ਖੱਡੇ ਸਾਫ਼ ਕਰ ਲਏ, ਖੁੱਡੇ ਵੀ ਸਾਫ਼ ਕਰਕੇ ਆਇਆ ਸਾਰੇ ਚੰਗੀ ਤਰ੍ਹਾਂ, ਮਿੱਟੀ ਕੱਢੀ ਵਿੱਚੋਂ ਹਨਾ, ਜਿਹੜੀ ਪਾਈ ਸੀ ਆਪਾਂ ਸੁੱਕੀ ਉਹ ਸਾਰੀ ਕੱਢ ਦਿੱਤੀ। ਹੁਣ ਜਿਹੜੀਆਂ ਬਿਮਾਰ ਮਾਦੀਆਂ ਉਹਨਾਂ ਨੂੰ ਦਾਣਾ ਦੇਣਾ ਆ, ਠੀਕ ਆ, ਹੱਥੀਂ ਦੇਣਾ ਪੈਂਦਾ ਹਜੇ ਲੱਗ ਜਾਣਗੀਆਂ। ਹੁਣ ਧੌਣ ਹਿਲਾਉਣੋਂ ਹਟ ਗਈਆਂ, ਜਿਹੜੀਆਂ ਧੌਣ ਹਿਲਾਉਂਦੀਆਂ ਸੀ ਨਾ, ਉਹ ਮੈਂ ਅਜੇ ਦਿਖਾਉਂਦਾ ਨਹੀਂ ਤੁਹਾਨੂੰ, ਸੈੱਟ ਕਰਕੇ ਦਿਖਾਊਂਗਾ ਪੂਰੀਆਂ ਹਨਾ ਜਦੋਂ ਹੋ ਗਈਆਂ ਸੈੱਟ। ਤੇ ਆਹ ਕਬੂਤਰਾਂ ਨੂੰ ਵੀ ਦਾਣਾ ਦੂਣਾ ਪਾ ਕੇ ਪਾਣੀ ਪੂਣੀ ਪਾਤਾ ਐਟੋ ਐਡ। ਤੇ ਲਓ ਬਾਬਿਓ, ਹੁਣ ਉਹ ਕਬੂਤਰੀਆਂ ਨੂੰ ਮੈਂ ਰੋਟੀ ਲੈ ਕੇ ਆਇਆ, ਰੋਟੀ ਦੀਆਂ ਗੋਲੀਆਂ ਬਣਾ ਕੇ ਮੋਟੀਆਂ ਮੋਟੀਆਂ ਜਿਹੀਆਂ ਉਹ ਦਈਏ, ਜਿਹੜਾ ਥੱਲੇ ਵੇਟ ਵੂਟ ਜਾਂ ਬੱਦਲ ਗੋਲ ਹੋ ਗਈਆਂ ਸਾਰੀਆਂ। ਆ ਵੀ ਬਾਬਿਓ ਇਦਾਂ ਹੀ ਹਨਾ, ਬਹੁਤ ਗੰਦ ਸੀ, ਇੱਥੇ ਵੀ ਸੁੱਕੀ ਮਿੱਟੀ ਪਾਈ, ਹੁਣ ਸਾਰਾ ਚੱਕ ਕੇ ਰੰਗ ਰੁੰਗ ਕੀਤਾ ਗਿਆ ਸਾਰਾ ਹੀ A to Z ਹਨਾ। ਇਹਦਾ ਵੜ ਗਿਆ ਭਾਂਡੇ 'ਚ ਸਾਰਾ ਹੀ ਰੰਗ, ਜਿੰਨਾ ਵੀ ਆਪਾਂ ਕੀਤਾ ਸੀ ਸਾਰਾ ਹੀ ਖਰਾਬ ਹੋ ਗਿਆ ਮਿੱਟੀ ਦੇ ਨਾਲ ਹਨਾ। ਕਿਉਂਕਿ ਮੈਂ ਜੇ ਘਰੇ ਹੁੰਦਾ ਫਿਰ ਤਾਂ ਮੈਂ ਨਾਲੋਂ ਨਾਲ ਹੀ ਸਾਫ਼ ਕਰ ਲੈਣੀ ਆ, ਇਦਾਂ ਹੁਣ ਉਹ ਮਿੱਟੀ ਲਾ ਕੇ ਪੈਰਾਂ ਨੂੰ ਤੇ ਉੱਤੇ ਬਹਿੰਦੇ ਰਹੇ। ਇਹਨਾਂ 'ਚ ਵੀ ਸੁੱਕੀ ਮਿੱਟੀ ਖਿਲਾਰਤੀ ਜਿੰਨੀ ਕੁ ਸੀਗੀ। ਤੇ ਸਲਾਬਾ ਜਿਹਾ ਚਲੋ ਹੁਣ ਚੱਕਿਆ ਜਾਊਗਾ ਸਵੇਰ ਨੂੰ, ਪੱਖਾ ਪੁੱਖਾ ਲਾਵਾਂਗੇ। ਤੇ ਆਹ Kabutar ਇੱਧਰ ਵੀ ਪਾਣੀ ਬਾਬੇ ਥੋੜਾ ਹੀ ਪਿਆ, ਉਹਦਾ ਬਚਾਅ ਹੋ ਗਿਆ। ਤੇ ਆਂਡੇ ਉਂਡੇ ਸਹੀ ਆ ਬਾਬੇ, ਸੇਫਟੀ ਆ ਇੱਥੇ ਤੱਕ ਪਾਣੀ। ਉਹ ਵੀ ਜਿਹੜੇ ਪੈਰ ਪੂਰ ਗਿੱਲੇ ਲੈ ਗਏ, ਕਿਉਂਕਿ ਬਾਛੜ ਪਈ ਬਹੁਤ ਬਾਬੇ ਇੱਥੋਂ ਨਾ। ਹਜੇ ਉਹ ਮੈਂ ਟਰੇ ਜੀ ਉਧਰ ਲਾਈ ਆ ਕਿ ਆਹ ਜੋੜੇ 'ਚ ਘੱਟ ਪਾਣੀ ਪਵੇ, ਉਹਦਾ ਸੇਫਟੀ ਆ, ਬੱਚੇ ਆਪਣੇ ਆਂਡੇ ਬਚੇ ਆ ਸਾਰੇ। ਤੇ ਉਧਰੋਂ ਉਹ ਜਿਹੜਾ ਬਾਬਿਓ ਆਪਣਾ ਬੜਲੇ ਵਾਲੀ ਦਾ ਹਨਾ, ਉਹ ਵੀ ਚੱਕਣਾ ਬੱਚਾ ਹੁਣ ਵੱਡਾ ਹੋ ਗਿਆ, ਇੱਕ ਦਿਨ ਹੀ ਪਾ ਹੋਇਆ ਤੇ ਅੱਜ ਮੀਂਹ ਪਿਆ, ਨਾ Kabutar ਉਡਾ ਹੋਏ ਅੱਜ। ਚਲੋ ਬਾਬਿਓ, ਬਾਕੀ ਦੀ ਰੂਟੀਨ ਕਰਦੇ ਆ ਉਧਰੋਂ ਜਾ ਕੇ, ਪਹਿਲਾਂ ਦਾਣਾ ਦੂਣਾ ਪਾਈਏ ਉਹ ਕਬੂਤਰੀਆਂ ਨੂੰ ਜਿਹੜੀਆਂ ਦੋ ਤਿੰਨ ਹੈਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਫੇਰ ਦੁਬਾਰਾ ਤੋਂ। ਤੇ ਆਇਓ ਬਾਬਿਓ ਕਰੀਏ ਵੀਡੀਓ ਸ਼ੁਰੂ ਅੱਜ ਦਿਨ ਦੀ ਦੂਜੇ ਦੀ। ਮੀਂਹ ਅੱਜ ਬੇ ਨਹੀਂ ਹਟਿਆ ਬਾਬਿਓ, ਕੱਲ ਦਾ ਹੀ ਮੀਂਹ ਪੈਂਦਾ, ਮਤਲਬ ਕੱਲ ਦਾ ਹਟਿਆ ਹੀ ਨਹੀਂ ਮੀਂਹ ਹਨਾ, ਇੱਕ ਸੈਕਿੰਡ ਵੀ ਨਹੀਂ ਮੀਂਹ ਹਟਿਆ, ਇਦਾਂ ਕਿਣਮਿਣ ਕਿਣਮਿਣ ਪਈ ਜਾਂਦੀ ਹੈ, ਇਦਾਂ ਹੁਣ ਵੀ ਆਹ ਦੇਖੋ ਪਈ ਜਾਂਦੀ ਹਨਾ। ਤੇ ਜਿਹੜੀ ਆਪਣੀ ਡੰਡੇ ਵਾਲੀ ਦੀ ਸੀ, ਅੱਜ ਮੇਰੇ ਹਿਸਾਬ ਨਾਲ ਚੌਥਾ ਪੰਜਵਾਂ ਦਿਨ ਤਾਂ ਉਹਨੂੰ ਹੋ ਹੀ ਗਿਆ ਹੋਣਾ ਨਾ, ਮੈਨੂੰ ਹੁਣ ਚੇਤਾ ਨਹੀਂ ਹੈਗਾ। ਇੰਨੇ ਕੁ ਦਿਨ ਤਾਂ ਹੋ ਗਏ ਹੋਊਗੇ, 5 ਕੁ ਦਿਨ ਤਾਂ। ਕਬੂਤਰੀ ਹੁਣ ਮੈਨੂੰ ਦੀਂਹਦੀ ਵੀ ਨਹੀਂ, ਕਿਉਂਕਿ ਮੀਂਹ ਤਾਂ ਹਟਦਾ ਨਹੀਂ। ਤੇ ਆਸ ਹੈਗੀ ਆ, ਉਹ ਉੱਥੇ ਸਾਈਡ ਜੀ ਤੇ ਚਿੱਟਾ ਜਿਹਾ ਝਾਕਦਾ, ਸ਼ਾਇਦ ਹੈਗੀ ਆ ਜਾਂ ਨਹੀਂ ਹਨਾ। ਤੇ ਕਬੂਤਰੀ ਬਹੁਤ ਚੰਗੀ ਸੀ ਨਾ, ਮੈਂ ਗਵਾਉਣੀ ਨਹੀਂ ਚਾਹੁੰਦਾ ਉਹਨੂੰ।
ਬਾਕੀ ਚਲੋ ਜਿੰਨਾ ਉਹਦਾ ਦਾਣਾ ਪਾਣੀ ਲਿਖਿਆ ਉਨਾ ਹੀ ਸੀ। ਹੁਣ ਮੀਂਹ ਨਾਲ ਗਿੱਲੀ ਹੋ ਕੇ ਡਿੱਗ ਵੀ ਸਕਦੀ ਥੱਲੇ, ਕਿਉਂਕਿ ਮੀਂਹ ਨਹੀਂ ਹਟਿਆ ਹਨਾ, ਕਿੰਨੇ ਦਿਨ ਹੀ ਹੋ ਗਏ ਆ। ਤੇ ਕੱਲ੍ਹ ਦਾ ਤਾਂ ਉੱਦਾਂ ਹੀ ਸਾਰੀ ਦਿਹਾੜੀ ਦਾ ਪਈ ਜਾਂਦਾ। ਕੱਲ੍ਹ ਸਵੇਰੇ ਮੈਂ ਦੇਖੀ ਸੀ, ਨਹੀਂ ਪਰਸੋਂ ਦੇਖੀ ਸੀ ਆਪਾਂ, ਤੇ ਕੱਲ੍ਹ ਨਹੀਂ ਦੇਖੀ ਨਾ ਅੱਜ ਦੇਖੀ ਆ। ਹੁਣ ਪਤਾ ਨਹੀਂ ਉੱਤੇ ਹੈਗੀ ਆ ਜਾਂ ਨਹੀਂ, ਨਾ ਉੱਡ ਕੇ ਆਈ ਹਨਾ। ਹੋ ਸਕਦਾ ਉਹਨੇ ਟਾਵਰ ਨਾ ਚੇਂਜ ਕਰ ਲਿਆ ਹੋਵੇ, ਉਹ ਦੂਜੇ ਟਾਵਰ 'ਤੇ ਨਾ ਚਲ ਗਈ ਹੋਵੇ, ਸ਼ੀਲੇ ਹੋਣਾ ਦੇ ਘਰਾਂ ਵੱਲ ਉੱਧਰਲੇ ਬੰਨੇ ਵੀ ਆ ਹਨਾ। ਤੇ ਜੇ ਉੱਧਰ ਚਲ ਗਈ ਤੇ ਮੈਨੂੰ ਨਹੀਂ ਲੱਗਦਾ ਕਿ ਉੱਧਰੋਂ ਵਾਪਸ ਆਊਗੀ, ਕਿਉਂਕਿ ਉੱਧਰ ਵੀ Kabutar ਕਈ ਜਣਿਆਂ ਨੇ ਰੱਖੇ ਆ। ਤੇ ਆਹ ਦੇਖੋ ਕੀ ਹਾਲ ਬਣਾਇਆ ਹੋਇਆ ਢੱਕ ਢੱਕ ਕੇ। ਤੇ ਮੀਂਹ ਕਿਉਂਕਿ ਹਟਦਾ ਹੀ ਨਹੀਂ, ਹੁਣ ਵੀ ਪਾਣੀ ਪਾਣੀ ਹੋਇਆ ਪਿਆ, ਮੀਂਹ ਪਈ ਜਾਂਦਾ ਆ। ਆਹ ਬੰਦ ਬੁੰਦ ਕੀਤੇ ਆ ਕਿ ਪਾਣੀ ਨਾ ਪਵੇ। ਤੇ ਇੰਨੀ ਕੁ ਤਾਂ ਬਾਬੇ ਦੀ ਕਿਰਪਾ ਹੋ ਗਈ ਆ ਵੀ ਖੁੱਡੇ ਹਜੇ ਤੱਕ ਹਵਾ ਦੂਜੇ ਪਾਸੇ ਨੂੰ ਚੱਲਦੀ ਹੈ ਨਾ, ਵੀ ਖੁੱਡੇ ਆਪਣੇ ਸੁੱਕੇ ਆ, ਐਨ ਸੁੱਕੇ ਆ ਖੁੱਡੇ। ਤੇ ਮਿੱਟੀ ਜਿਹੜੀ ਪਤਲੀ ਪਤਲੀ ਖਿਲਾਰੀ ਸੀ ਉਹ ਬਿੱਠਾਂ ਆਪੇ ਹੀ ਲਿਬੜੀ ਜਾਂਦੀਆਂ ਤੇ ਸੁੱਕੀ ਜਾਂਦੀਆਂ ਹਨਾ। ਤੇ Kabutar ਕਰ ਲਓ ਚੈੱਕ, ਉਡਾਏ ਫੇਰ ਨਹੀਂ ਗਏ, 2 ਦਿਨ ਹੋ ਗਏ ਹਨਾ, ਮੀਂਹ ਨਹੀਂ ਨਾ ਹਟਦਾ ਤਾਂ ਕਰਕੇ ਹੀ। ਤੇ ਜਿੰਨਾ ਰੰਗ ਰੂੰਗ ਕੀਤਾ ਸੀ ਸਾਰਾ ਹੀ ਫੇਰ ਦੁਬਾਰਾ ਤੋਂ ਖਰਾਬ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਮੀਂਹ ਪਈ ਜਾਂਦਾ। ਤੇ ਬਾਕੀ ਦੇ Kabutar ਝਾੜੇ ਝੂੜੇ ਵੀ ਪਏ ਹੋਏ ਆ, ਤੇ ਤਾਂ ਕਰਕੇ ਵੀ ਥੋੜ੍ਹੀ ਠੰਡ ਜਿਹੀ ਜ਼ਿਆਦਾ ਮੰਨਦੇ Kabutar. ਤੇ ਇਹਨਾਂ ਦਾ ਕੋਈ ਨਹੀਂ ਹੱਲ ਕਰਦੇ ਆ, ਇਹਨਾਂ ਦਾ ਇੱਕ ਰੋਸ਼ਨਦਾਨ ਬੰਦ ਕਰ ਦੇਣਾ ਹੁਣ ਆਪਾਂ, ਜਾਂ ਉਹ ਵਾਲਾ ਕਰਾਂਗੇ ਬੰਦ, ਉਹ ਵਾਲਾ ਰੋਸ਼ਨਦਾਨ ਬੰਦ ਕਰ ਦੇਣਾ, ਆ ਇੱਕੋ ਰੋਸ਼ਨਦਾਨ ਖੁੱਲ੍ਹਾ ਰਹਿਣ ਦੇਣਾ। ਹਵਾ ਕਰੋਸ ਹੁੰਦੀ ਆ ਇੱਧਰੋਂ ਵੀ, ਬਾਹਰੋਂ ਵੀ ਹਵਾ ਆਉਂਦੀ ਆ ਹਨਾ। ਤੇ ਸਫਾਈ ਸੂਈ ਵਿੱਚ ਹੀ ਰਹਿ ਗਈ ਆ, ਕਿਉਂਕਿ ਮੀਂਹ ਹਟੂਗਾ ਤਾਂ ਹੀ ਹੋਣੀ ਆ, ਗੰਦ ਗੁੰਦ ਇੱਦਾਂ ਹੀ ਪਿਆ ਆ। ਤੇ ਆਇਓ ਬਾਬੇ ਸ਼ੁਰੂ ਕਰਦੇ ਆ, ਤੁਹਾਡੇ ਕਮੈਂਟਾਂ ਕਮੂੰਟਾਂ ਤੇ ਕੱਲ੍ਹ ਵਾਲੇ ਜਵਾਬ ਦਈਏ। ਕੱਲ੍ਹ ਵੀਡੀਓ ਛੋਟੀ ਪਾਈ ਸੀਗੀ ਆਪਾਂ, ਤੇ ਕੋਸ਼ਿਸ਼ ਕਰਾਂਗੇ ਅੱਜ ਵੀਡੀਓ ਵੱਡੀ ਹੋ ਜਾਏ ਵਧੀਆ ਹਨਾ, 15-16 ਮਿੰਟ ਦੀ ਤਾਂ ਵੀਡੀਓ ਬਣਾਵਾਂਗੇ, ਕਿਉਂਕਿ ਮੌਸਮ ਇਦਾਂ ਦਾ ਹੀ ਆ। ਤੇ ਇੰਨਾ ਸ਼ੁਕਰ ਆ ਵੀ ਜਿਹੜਾ ਆਪਣਾ ਖੁੱਡਾ ਬਿਲਕੁਲ ਸੁੱਕਾ ਆ, ਠੀਕ ਆ। ਬਿੱਠਾਂ ਹੁਣ ਨਹੀਂ ਸਾਫ਼ ਕਰਨੀਆਂ, ਬਿੱਠਾਂ ਇੱਕੋ ਵਾਰੀ ਸਾਫ਼ ਕਰਾਂਗੇ ਜਿੱਦਣ ਮੀਂਹ ਹਟ ਜਾਊਗਾ। ਦੂਜੇ ਤੇ ਕੱਲ੍ਹ ਕਰ ਲਾਂਗੇ ਨਾ, ਕੱਲ੍ਹ ਧੁੱਪ ਚੜ੍ਹ ਜਾਣੀ, ਕੱਲ੍ਹ ਦੱਸੀ ਆ। ਅੱਜ ਬਾਬੇ ਇਹਨਾਂ ਲਈ ਆਪਾਂ ਗਰਮ ਪਾਣੀ ਬਣਾਉਣਾ ਇੱਕ, ਉਹ ਤੁਹਾਨੂੰ ਦੱਸੂਗਾ ਕਿਹੜਾ ਆ, ਵੀ ਜਿਹੜਾ ਜਿੱਦਾਂ Kabutar ਇਕੱਠੇ ਜਿਹੇ ਹੋ ਕੇ ਬਹਿੰਦੇ ਉਹ ਨਾ ਵਿਆਹ ਕਰਨਗੇ, ਠੀਕ ਆ। ਸੁਸਤ ਜਿਹੇ ਜਿਹੜਾ ਹੁੰਦੇ ਆ ਨਾ ਇੱਦਾਂ, ਤੇ Kabutar ਸੁਸਤ ਨਹੀਂ ਹੋਣਗੇ, ਕਿਉਂਕਿ ਮੌਸਮ ਠੰਡਾ ਆ ਤੇ ਠੰਡ ਵੀ ਮੰਨਦੇ ਆ Kabutar. ਤੇ ਬਾਕੀ ਇਹਨਾਂ ਨੂੰ ਅੱਜ ਮੈਂ ਛੋਲੇ ਲਿਆਉਣਾ, ਛੋਲੇ ਥੋੜ੍ਹੇ ਥੋੜ੍ਹੇ ਸ਼ੁਰੂ ਕਰ ਦਿੰਦੇ ਆ ਨਾਲ ਹਨਾ। ਛੋਲੇ ਪਾਵਾਂਗੇ ਅੱਜ, ਜਿੰਨੇ ਕੁ ਦਿਨ ਮੀਂਹ ਮੂੰਹ ਪੈਂਦਾ ਆ, ਉਹਦੇ ਨਾਲ ਜਿਹੜੀ ਇਹਨਾਂ ਦੀ ਥਕਾਵਟ ਜਿਹੀ ਆ ਨਾ ਮਹਿਸੂਸ ਹੋਊਗੀ ਤੇ ਤਾਕਤ ਦੇ ਵਿੱਚ ਰਹਿਣਗੇ ਹਨਾ। ਛੋਲੇ ਲਿਆਉਂਦੇ ਆ ਹਲਕੇ ਹਲਕੇ ਛੋਲੇ, ਪੰਜ ਪੰਜ ਚਾਰ ਚਾਰ ਛੋਲੇ ਇਹਨਾਂ ਦੇ ਸ਼ੁਰੂ ਕਰਾਂਗੇ ਸਾਰੇ ਕਬੂਤਰਾਂ ਦੇ ਜਿੰਨੇ ਵੀ A to Z ਆ। ਬਾਬਿਓ ਪਤਾ ਨਹੀਂ ਕਿੱਥੋਂ ਆਈ, ਮੈਨੂੰ ਹੁਣ ਦਿਖੀ ਉੜਦੀ, ਉਹ ਉੜਦੀ ਹਜੇ ਵੀ ਗਈ ਟਾਵਰ ਤੇ ਫੇਰ ਦੁਬਾਰਾ ਤੋਂ। ਇਹ ਘੱਟੋ ਘੱਟ 10 ਦਿਨਾਂ ਬਾਅਦ, ਅੱਗੇ ਵੀ ਆਈ ਸੀ ਉਦਣ ਵੀ 8-10 ਦਿਨਾਂ ਬਾਅਦ ਆਈ ਸੀ ਹਨਾ, ਹੁਣ ਵੀ ਇਹਨੇ ਐ ਖਤਮ ਹੋ ਕੇ ਆਉਣਾ ਸਰੀਰ ਤੋਂ। ਲਓ ਵੀ ਬਾਬਿਓ, ਡੱਬਾ ਪਤਾ ਨਹੀਂ ਕਿੱਥੇ ਗਿਆ, ਰੰਗ ਵਾਲਿਆਂ ਨੇ ਕਿਤੇ ਸਿੱਟਤਾ, ਹੁਣ ਮੈਨੂੰ ਬੋਤਲ ਵੱਢਣੀ ਪਈ ਪਾਣੀ ਪਾਉਣ ਨੂੰ। ਉਹ ਮੈਂ ਡੱਬਾ ਲੈ ਕੇ ਆਉਣਾ ਥੱਲੇ ਜਾ ਕੇ, ਮੈਂ ਕਿਹਾ ਹੁਣ ਥੱਲੇ ਕੀ ਜਾਣਾ ਹਨਾ। ਤੇ ਅੱਜ ਮੀਂਹ ਪਿਆ ਬਹੁਤ ਜ਼ਿਆਦਾ ਹਨਾ, ਤੇ Kabutar ਕਈਆਂ ਦੇ ਬੜੇ ਸਲਾਬੇ ਹੋਣੇ ਹਨਾ, ਮੀਂਹ ਮੂੰਹ ਪਿਆ ਹੋਣਾ ਕਬੂਤਰਾਂ ਦੇ ਉੱਤੇ, ਤੇ ਇਹਨੂੰ ਪਹਿਲਾਂ ਕੋਈ ਪ੍ਰੋਬਲਮ ਆਵੇ, ਤੇਰਾ ਭਲਾ ਹੋਏ। ਤੇ ਆਹ ਵੀਰ ਕੌਣ ਆਪਾਂ ਇਹਦੀਆਂ ਜਿੱਦਾਂ 10 ਲੀਟਰ ਪਾਣੀ ਆ ਹਨਾ, 10 ਲੀਟਰ ਹੋਊਗਾ ਇਹਦੇ ਵਿੱਚ, 10 ਨਹੀਂ ਤਾਂ 12 ਹੋਊਗਾ। ਤੇ ਉਹਦੇ ਵਿੱਚ ਆਪਾਂ ਇਹਦੀ ਜਿੱਦਾਂ ਮਤਲਬ ਚਮਚੇ ਦਾ ਚੌਥਾ ਹਿੱਸਾ ਸਿੱਟਾਂਗੇ ਪੀਣ ਲਈ ਕਬੂਤਰਾਂ ਲਈ, ਹਨਾ। ਮਤਲਬ ਇੱਕ ਕੁੱਜੇ 'ਚ ਇੱਕ ਇੱਕ ਚੁਟਕੀ ਮਸਾਂ ਹੀ ਜਾਣੀ ਆ। ਤੇ ਉਦੋਂ ਬਾਅਦ ਆਪਾਂ ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਹੁੰਦਾ ਉਹ ਪਾਉਣਾ। ਬਸ ਦੋ ਹੀ ਚੀਜ਼ਾਂ ਪਾਉਣੀਆਂ ਅੱਜ ਇਹਨਾਂ ਨੂੰ, ਹੋਰ ਕੁਛ ਨਹੀਂ ਪਾਉਣਾ। ਤੇ ਹਲਕਾ ਹਲਕਾ ਪਾ ਦਈਏ, ਜਿਹੜੇ Kabutar ਜੇ ਮਾੜਾ ਮੋਟਾ ਵੀ ਢਿੱਲਾ ਮੱਠਾ ਹੋਣਗੇ ਸਹੀ ਹੋ ਜਾਣਗੇ। ਇਹ ਨਹੀਂ ਕਿ ਇਹਦੇ ਨਾਲ, ਇਹਦਾ ਉੱਦਾਂ ਜੇ ਕੋਈ ਵਾਇਰਸ ਆਊਗਾ ਜਾਂ ਉਹ ਤੋਂ ਰੋਕ ਲੂਗਾ। ਤੇ ਜਿਹੜਾ ਟੈਰਾਮਾਈਸਿਨ ਦਾ ਟੈਟਰਾਸਾਈਕਲਿਨ ਦਾ ਪਾਊਡਰ ਆ ਪੀਲਾ ਪੈਕਟ, ਉਹ ਗਰਮੈਸ਼ ਦਊਗਾ ਸਰੀਰ ਨੂੰ, ਬੁਖਾਰ ਬਖੂਰ ਨਹੀਂ ਚੜਨ ਦਊਗਾ, ਬਚਤ ਹੋ ਜਾਊਗੀ ਕਬੂਤਰਾਂ ਦੀ, ਹਨਾ। ਇਸ ਕਰਕੇ ਦੋ ਚੀਜ਼ਾਂ ਹੀ ਵਰਤਣੀਆਂ, ਹੋਰ ਕੁਛ ਨਹੀਂ ਪਾਉਣਾ ਆਪਾਂ। ਤੇ ਲਓ ਬਾਬਿਓ ਮਿਕਸ ਕਰ ਲਈਏ, ਮਿਕਸ ਕਰਕੇ ਮਿਲਦੇ। ਲਓ ਬਾਬਿਓ ਮੈਂ ਲੱਗਾ ਵੀਰ ਕੌਣ ਪਾਉਣ ਉਹ ਜਿਹੜਾ, ਹਨਾ, ਅੰਦਾਜ਼ੇ ਜਿਹੇ ਨੇ ਪਾਉਂਗਾ ਵੀਡੀਓ ਬਣਾਉਣ ਕਰਕੇ, ਬਸ ਇੰਨਾ ਹੀ ਠੀਕ ਆ। ਚਮਚੇ ਦਾ ਚੌਥਾ ਹਿੱਸਾ ਜਾਊਗਾ, 4-5 ਚੁਟਕੀਆਂ ਡਿੱਗੀਆਂ ਦੇ ਵਿੱਚ, ਪਤਲਾ ਪਤਲਾ ਹੀ ਪਾਉਣਾ। ਤੇ ਹੁਣ ਪਾਈਏ ਪਾਊਡਰ ਜਿਹੜਾ ਟੈਟਰਾਸਾਈਕਲਿਨ ਦਾ, ਕਿਉਂਕਿ ਕਈ ਵੀਰ ਕਹਿੰਦੇ ਆ ਨਾ ਵੀ ਬਾਈ ਦੱਸ ਦਿੰਨੇ ਆ ਤੁਸੀਂ ਸਾਹਮਣੇ ਨਹੀਂ, ਬਾਈ ਆ ਸਾਹਮਣੇ ਹੀ ਪਾਉਂਦਾ ਹੁੰਦਾ ਮੈਂ, ਬਾਅਦ ਚੋਂ ਪਾਣੀ ਦਾ ਕਲਰ ਵੀ ਚੈੱਕ ਕਰਾ ਦਿੰਦਾ ਹੁੰਦਾ। ਆਹ ਚੈੱਕ ਕਰੋ, ਉਹੀ ਪਾਇਆ ਹਨਾ, ਵੀਰ ਕੋਣ ਪਾਇਆ, ਸਾਫ਼ ਸੂਫ ਕਰਨ ਵਾਲੇ ਹੋਏ ਡੱਬੇ 'ਚ। ਮੀਂਹ ਬਹੁਤ ਪੈਣ ਡਿਆ ਨਾ, ਬਾਛੜ ਅੰਦਰ ਆਈ ਜਾਂਦੀ ਆ। ਆਹ ਇਦਾਂ ਦਾ ਪਾਣੀ ਹੋਊਗਾ, ਇਹਨੂੰ ਘੰਟਾ ਖੰਡ ਪਾਣੀ ਨੂੰ ਇੱਦਾਂ ਹੀ ਪਿਆ ਰਹਿਣ ਦਿਓ। ਪਾਣੀ ਇੰਨਾ ਕੁ ਸਾਫ਼ ਕਰ ਦਿੰਦਾ ਨਾ ਇਹ, ਮਤਲਬ ਜਿਹੜੀ ਵੀ ਪਾਣੀ ਦੇ ਵਿੱਚ ਐ ਪਾਣੀ ਇੱਦਾਂ ਦਾ ਨਹੀਂ ਦਿਖੂਗਾ ਪੀਲਾ, ਘੰਟਾ ਠਹਿਰ ਕੇ ਪਾਣੀ ਬਿਲਕੁਲ ਸਾਫ਼ ਹੋ ਜਾਂਦਾ। ਤੇ ਇਹ ਵਾਇਰਸ ਨਹੀਂ ਮਾਰਦਾ ਹਨਾ, ਜਿਹੜਾ ਪਾਣੀ ਤੋਂ ਹੁੰਦੇ ਆ ਜਾਂ ਕਿੱਦਾਂ ਵੀ ਆਹ ਦਿਨਾਂ 'ਚ ਉਹ ਚੀਜ਼ ਨਹੀਂ ਹੋਣ ਦਿੰਦਾ। ਤੇ ਆਹ ਬੋਤਲ ਜੀ ਆਪਾਂ ਕੱਟੇ ਅੱਜ, ਤੇ ਲਿਆਓ ਬਾਬੇ ਉਹ ਵੀ ਮੈਂ ਮਿਕਸ ਕਰ ਲਵਾਂ, ਮਿਕਸ ਕਰਕੇ ਦੱਸਦਾ ਤੁਹਾਨੂੰ। ਚਲੋ ਬਾਬਿਓ ਦੋਨੇ ਚੀਜ਼ਾਂ ਪਾ ਲਈਆਂ, ਠੀਕ ਹੈ, ਵਿੱਚ ਉਹ ਵੀ ਪਾ ਲਿਆ ਥੋੜਾ ਜਿਹਾ ਹੀ, ਐਵੇਂ 4-5 ਚੁਟਕੀਆਂ ਹੀ ਪਾਈਆਂ ਮੈਂ ਹਨਾ, ਜ਼ਿਆਦਾ ਨਹੀਂ ਪਾਉਣੀ, ਪਤਲਾ ਪਤਲਾ ਜਿਹਾ ਹੀ ਕੰਮ ਕਰਨਾ। ਤੇ ਇਹਨੂੰ ਮਿਕਸ ਕਰ ਲਈਏ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਕਬੂਤਰਾਂ ਨੂੰ ਪਾ ਕੇ ਤਾਂ ਫੇਰ ਤੁਹਾਡੇ ਕਮੈਂਟਾਂ ਦਾ ਦਿੰਨੇ ਆ ਜਵਾਬ। ਬਾਬਿਓ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਲਓ ਬਾਬਿਓ ਅੱਜ ਤੀਜੇ ਦਿਨ ਦੀ ਵੀਡੀਓ ਸ਼ੁਰੂ, ਠੀਕ ਹੈ, ਹੋ ਗਈ ਆ। ਤੇ ਅੱਜ ਦੇਖਦੇ ਆ ਜੇ ਵੀਡੀਓ ਪੂਰੀ ਕੰਪਲੀਟ ਹੋ ਗਈ ਤੇ ਅੱਜ ਪਾ ਦਿਆਂਗੇ ਹਨਾ। ਤੇ ਸਾਰਾ ਸਾਫ਼ ਸੁਫ ਕਰਕੇ ਬਾਈ ਅੰਦਰੋਂ ਪੋਚਾ ਪੂਚਾ ਲਾਇਆ, ਆਹ ਖੁੱਡਿਆਂ 'ਚ ਵੀ ਹਨਾ ਬਾਈ ਢਕੇ ਪਏ, ਦਾਣੇ ਦੂਣੇ ਬਾਹਰ ਕੱਢੇ ਆ, ਬਾਲਟੀਆਂ 'ਚ ਵੀ ਅੰਦਰ ਪਾਣੀ ਬਈ 3 ਦਿਨ ਹੋ ਗਏ ਲਗਾਤਾਰ, ਪੂਰੇ 3 ਦਿਨ, ਠੀਕ ਆ। ਮੀਂਹ ਹਟਿਆ ਹੀ ਨਹੀਂ ਬਾਈ, ਜ਼ੋਰ ਲਾ, ਮੀਂਹ ਨੇ ਤਾਂ ਇੰਨਾ ਕੁ ਜ਼ੋਰ ਲਾਤਾ ਨਾ, ਛੱਡ ਹੀ ਗੱਲਾਂ ਦਿਓ। ਬਾਬੇ ਦੀ ਕਿਰਪਾ ਨਾਲ ਚਲੋ ਹਟਣਾ, ਉਹਦੇ ਮੂਹਰੇ ਤਾਂ ਕਿਸੇ ਦਾ ਜ਼ੋਰ ਹੈ ਨਹੀਂ ਹਨਾ, ਜਿੰਨਾ ਕੁ ਪਾਣੀ ਇਕੱਠਾ ਹੋਇਆ ਉਹ ਹੋਣਾ ਹੀ ਆ ਥੱਲੇ। ਤੇ ਹੁਣ ਵੀ ਬੱਦਲ ਹਜੇ ਹੈਗਾ ਹੀ ਆ, 5-7 ਮਿੰਟ ਰੁਕਦਾ ਆ, ਪੈਣਾ ਸ਼ੁਰੂ ਹੋ ਜਾਂਦਾ। ਤੇ ਮੈਨੂੰ ਪਤਾ ਹੁੰਦਾ ਮੀਂਹ ਪੈਣਾ, ਮੈਂ ਰੰਗ ਹਜੇ ਕਰਾਉਂਦਾ ਹੀ ਨਾ ਆਪਾਂ ਹਨਾ, ਰੰਗ ਕਰਾ ਕੇ ਵੀ ਕੰਮ ਖਰਾਬ ਕੀਤਾ। ਹੁਣ ਸਾਰਾ ਇੱਥੋਂ ਗੰਦ ਗੁੰਦ ਚੱਕ ਕੇ ਹਟਿਆ, ਆਹ ਵੱਢਣ ਵਾਲਾ ਆ ਮੰਜਾ, ਹੁਣ ਕੋਈ ਆਊਗਾ ਤੇ ਮੰਜਾ ਨਵਾਂ ਬਣਾਉਣਾ ਹਨਾ, ਟੁੱਟ ਗਿਆ ਗਲ ਗਿਆ ਵਿਚਾਰਾ ਬਾਹਰ। ਔਰ ਉਧਰ ਤਰਪਾਲ ਲਾਈ ਪਰਲੇ ਬੰਨੇ ਵੀ ਜਿਹੜਾ ਪਾਣੀ ਜਿਹੜਾ ਉਧਰੋਂ ਵਾਛੜ ਆਉਂਦੀ, ਮੈਨੂੰ ਇਹ ਨਹੀਂ ਸਮਝ ਲੱਗਦਾ ਵੀ ਆਹ ਖੁੱਡੇ 'ਚ ਪਾਣੀ ਕਿੱਥੋਂ ਜਾਂਦਾ। ਉਹਦਾ ਬਾਅਦ 'ਚੋਂ ਪਤਾ ਲੱਗਾ ਕਿ ਜਿਹੜੀ ਉਧਰੋਂ ਵਾਛੜ ਪੈਂਦੀ ਆ ਨਾ ਪਿਛਲੇ ਬੰਨਿਓ, ਉਹ ਨਾਲ ਹੀ ਪਾਣੀ ਵਿੱਚ ਜਾਂਦਾ ਸੀ। ਪਾਣੀ ਨਾਲ ਵੀ ਖੁੱਡ ਭਰਿਆ, ਘੱਟੋ ਘੱਟ 1-1 ਇੰਚ ਪਾਣੀ ਖੜਾ ਸੀ ਉਹ ਖੁੱਡੇ 'ਚ, ਤਾਂ ਘੱਟੋ ਘੱਟ 3 ਇੰਚ ਪਾਣੀ ਖੜਾ ਸੀ ਉਹ ਪਰਲੇ ਖੁੱਡੇ ਦੇ ਵਿੱਚ, 3-3 4-4 ਇੰਚੀ ਪਾਣੀ ਉਹ ਕੱਢਿਆ ਸਾਰਾ ਹੀ। ਹੁਣ ਤਰਪਾਲ ਲਾਈ ਥੱਲੇ ਉਹਦੀ, ਤਾਂ ਵੀ ਪਾਣੀ ਜਾਂਦਾ ਸੀ ਅੰਦਰ। ਤਰਪਾਲ ਵੀ ਲਾਈ ਆ, ਉੱਪਰ ਜਾਲੀ ਵੀ ਆ, ਤਾਂ ਵੀ ਬਾਛੜ ਹੈ ਬਹੁਤ ਆ ਨਾ, ਤੇਜ਼ ਆਉਂਦੀ। ਇੱਧਰੋਂ ਵੀ ਆਹ ਤਰਪਾਲਾਂ ਜਿਹੜੀਆਂ ਰੰਗ ਵਾਲਿਆਂ ਦੀਆਂ ਬਚੀਆਂ ਸੀ ਉਹੀ ਲਾ ਲੂ ਕੇ ਤੇ ਕੰਮ ਕੁਮ ਸੈੱਟ ਕੀਤਾ।
ਹੁਣ ਆ ਵੀ ਖੁੱਡਾ ਸਾਰਾ ਸਾਫ਼ ਕਰਕੇ ਹਟਿਆ ਨਾ, ਪੋਚਾ ਜਿਹਾ ਲਾਇਆ ਇੱਥੇ। ਆ ਦਵਾਈਆਂ ਦਵੂਈਆਂ ਇੱਦਾਂ ਹੀ ਪਈਆਂ ਆ। ਤੇ ਇਧਰੋਂ ਵੀ Kabootar ਕਰ ਲਓ ਸ਼ੌਂਕ ਕਬੂਤਰਾਂ ਦਾ ਵੀ ਅੱਜ, ਠੀਕ ਆ। ਤੇ ਇੱਥੇ ਹੁਣ ਮਿੱਟੀ ਮੁੱਟੀ ਪਾਉਂਦੇ ਆ, ਬਿੱਠਾ ਬੁੱਠਾ ਹੀ ਆ ਥੱਲੇ, ਇਹ ਹੁਣ ਸਾਫ਼ ਕਰਨਾ ਆ। ਖੁੱਡਾ ਉਹਦਾ ਸੁੱਕਾ, ਇੰਨਾ ਬਚਤ ਹੋ ਗਈ। ਇਧਰੋਂ ਮੈਂ ਬੰਦ ਕਰਤਾ ਸੀ ਪੱਕਾ ਹੀ, ਬਾਹਰੋਂ ਨਾ ਤਰਪਾਲਾਂ ਲਾਤੀਆਂ ਸੀ ਸਾਰੇ ਖੁੱਡਿਆਂ ਨੂੰ, ਤੇ ਜਿਹੜਾ ਪਾਣੀ ਨਾ ਆਵੇ ਤੇ ਬਚਤ ਹੋ ਗਈ। ਜੇ ਮੈਂ ਨਾ ਲਾਇਆ ਹੁੰਦਾ ਤੇ ਪਾਣੀ ਪਾਣੀ ਹੋ ਜਾਣਾ ਸੀ। ਪਹਿਲਾਂ ਇੱਕ ਵਾਰੀ ਤਾਂ ਪਾਣੀ ਨਾਲ ਭਰ ਗਏ ਸੀ ਸਾਰੇ ਖੁੱਡੇ, ਹਨਾ। ਆ ਵੀ ਮਾਦੀਆਂ ਵਾਲਾ ਵੀ ਹੁਣ ਮਿੱਟੀ ਮੁੱਟੀ ਪਾਈ ਸੁੱਕੀ ਇੱਧਰਲੇ ਖੁੱਡੇ ਚੋਂ ਚੱਕ ਕੇ, ਤੇ ਗੰਦ ਤੇ ਪੈਂਦਾ ਹੀ ਆ ਬਾਈ ਜਦੋਂ ਪਾਣੀ ਇੱਧਰ ਜ਼ਿਆਦਾ ਮੀਂਹ ਆਉਂਦਾ। ਇੱਥੇ ਨਾ ਸ਼ੀਲੇ ਨੇ ਕੀਤਾ, ਜਦੋਂ ਆਪਾਂ ਖੁੱਡੇ ਪਾਏ ਤਾਂ ਉਹ ਉੱਤੋਂ ਪਰਨਾਲਾ ਰੱਖਤਾ ਸੀ, ਉਹ ਪਰਨਾਲਾ ਹੈਗਾ ਇਹਦੇ ਉੱਤੇ, ਤੇ ਇੱਥੋਂ ਹੀ ਪਾਣੀ ਜ਼ਿਆਦਾ ਆਉਂਦਾ। ਤਾਂ ਹੁਣ ਮੈਂ ਹੱਲ ਕਰਨਾ, ਪੈਪ ਪੂਪ ਪਾ ਕੇ ਨਾ ਕਿਸੇ ਤਰੀਕੇ ਨਾਲ ਪਰਨਾਲਾ ਅੱਗੇ ਕਰਦੇ ਆ। ਤੇ ਆ ਵੀ ਆਪਾਂ ਮੰਨਦੇ ਹੁੰਦੇ ਇੱਧਰ ਵੀ ਰੰਗ ਰੂੰਗ ਕਰਨ ਵਾਲਾ ਹੋਇਆ ਤੇ ਖੁੱਡਾ ਗੰਦਾ ਜਿਹਾ ਹੀ ਆ, ਹਨਾ। ਤੇ ਗੰਦਾ ਤਾਂ ਨਹੀਂ, ਉਹ ਤਾਂ ਸਲਾਬਾ ਜਿਹਾ ਹੀ ਆ, ਮਿੱਟੀ ਤਾਂ ਸੁੱਕੀ ਪਈ ਥੱਲੇ, ਸੁੱਕੀ ਮਿੱਟੀ ਪਾਈ ਸੀ ਉਧਰ ਦੀ ਉਹਨਾਂ, ਖੁੱਡੇ ਸੁੱਕੇ ਹੀ ਐਨ। ਉਹ ਟੋਕਰੀ ਡਿੱਗ ਗਈ, ਉਹ ਮੈਂ ਲਾਉਂਦਾ ਦੁਬਾਰਾ ਪਿੰਨਾਂ ਜੀਆਂ ਨਾ, ਤੇ ਜਿੰਨਾ ਨਾ ਹਟੂਗੀਆਂ। ਬੱਚਾ ਬੜਲੇ ਵਾਲੀ ਦਾ ਹੀ ਬਾਬੇ, ਉਹ ਵੱਡਾ ਹੋ ਜਾਣਾ ਤੇ ਛੱਡ ਹੋਣਾ ਨਹੀਂ ਇਹ, ਜਿੱਦਾਂ ਦੇ ਹਾਲਾਤ ਹੈਗੇ ਆ। ਮੀਂਹ ਨਹੀਂ ਹਟਦਾ ਤੇ ਬੰਨੀਏ ਕਿੱਥੇ ਇਹਨੂੰ ਬਾਬੇ। ਆ ਵੀ ਖੁੱਡੇ ਦਾ ਰੰਗ ਜਿਹਾ ਖਰਾਬ ਹੋ ਗਿਆ, ਮੀਂਹ ਇਹ 'ਚ ਬਹੁਤ ਪਾਣੀ ਖੜਾ ਸੀਗਾ। ਹੁਣ ਤਾਂ ਸਾਰਾ ਮੈਂ ਸਾਫ਼ ਸੂਫ ਕਰਕੇ ਪੋਚਾ ਲਾਤਾ। ਹੁਣ ਮਿੱਟੀ ਮਾੜੀ ਜਿਹੀ ਸੁੱਕਦੀ ਆ ਤਾਂ ਫੇਰ ਇਹਦੇ 'ਚ ਲਿਆ ਕੇ ਨਾ ਪਤਲੀ ਪਤਲੀ ਖਿਲਾਰਦੇ ਆ ਸੁਕਾ ਕੇ। ਧੁੱਪ ਚੜੀ ਸੀ ਹੁਣ ਮਾੜੀ ਜੀ ਤੇ ਹੋਇਆ ਸੀ ਮੌਸਮ ਜਿਹਾ ਸਾਫ਼ ਜਿਹਾ ਹੋਣ ਲੱਗ ਪਿਆ। ਹੁਣ ਬਸ ਹੋ ਜੂ ਅੱਜ ਮੇਰੇ ਹਿਸਾਬ ਨਾਲ, ਜਿੱਦਾਂ ਹੁਣ ਧੁੱਪ ਧੁੱਪ ਲੱਗੀ ਆ। ਹੁਣ ਤਾਂ ਨਾ ਹੀ ਪਵੇ ਤਾਂ ਵਧੀਆ ਗੱਲ ਆ, ਕਿਉਂਕਿ ਨੁਕਸਾਨ ਬਹੁਤ ਹੋਈ ਜਾਂਦਾ ਤੇ ਮੀਂਹ ਪਿਆ ਵੀ ਬਹੁਤ ਆ। ਆਹ ਵੀ ਖੁੱਡਾ ਇੱਦਾਂ ਹੀ ਸੀ ਬਾਈ, ਆਹ ਵੀ ਚੰਗੀ ਤਰ੍ਹਾਂ ਹੁਣ ਸੁਕਾਇਆ ਤੇ ਪੋਚਾ ਪੂਚਾ ਲਾਇਆ ਇਹਨੂੰ ਐਨ, ਕੱਪੜੇ ਨਾ ਸੁੱਕੇ ਲਿਆ ਲਿਆ ਕੇ ਘਸਾਏ ਖੁੱਡਿਆਂ ਦੇ ਵਿੱਚ, ਪਾਣੀ ਚੱਕਿਆ ਸਾਰਾ ਹੀ। ਤੇ ਲਓ ਬਾਬਿਓ, ਹੁਣ ਤੁਹਾਡੇ ਕਮੈਂਟਾਂ ਦੇ ਜਵਾਬ ਅੱਜ ਹੋਣਗੇ ਲੇਟ ਹੀ ਸ਼ੁਰੂ, ਤੇ ਕਰਦੇ ਆ ਹੁਣ ਸ਼ੁਰੂ, ਕਮੈਂਟ ਕਮੁੰਟਾਂ ਦੇ ਜਵਾਬ ਦਈਏ ਤੁਹਾਡੇ। ਤੇ ਧੁੱਪ ਦੇ ਦਰਸ਼ਨ ਕਰ ਲਓ ਜੇ ਤਾਂ ਕਿਸੇ ਵੱਲ ਨਹੀਂ ਚੜੀ। ਆਹ ਨਿਕਲਿਆ ਸੂਰਜ ਮਾੜਾ ਜਿਹਾ। ਹੁਣ ਸੁੱਕ ਜੂਗੇ ਖੁੱਡੇ ਹਨਾ, ਸਲਾਬਾ ਸਲੂਬਾ ਸੁੱਕੇ ਤੇ ਗੱਲ ਬਣੂਗੀ ਇਹ। ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਫੇਰ ਦੁਬਾਰਾ ਤੋਂ ਸ਼ੁਰੂ ਕਰਦੇ ਆ। ਚਲੋ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਇੱਕ ਵੀਰ ਕਹਿੰਦਾ ਬਾਈ ਤੁਹਾਡੀਆਂ ਕੋ ਨਸਲ ਮਤਲਬ ਹਾਈ ਫਲਾਇਰ ਆ ਜਾਂ ਕਿੱਦਾਂ? ਬਾਈ ਨਹੀਂ, ਆਪਣੇ ਕੋਲ ਲੋ ਫਲਾਇਰ ਆ, ਮਤਲਬ ਉੱਚੇ ਵੀ ਉੱਡਦੇ ਆ ਇਹ, ਕਹਿ ਨਹੀਂ ਸਕਦੇ, ਉੱਚੇ ਅਸਮਾਨ 'ਚ ਵੀ ਉੱਡਦੇ ਆ, ਨੀਵੇਂ ਵੀ ਉੱਡਦੇ ਆ। ਮਲਵਾਈ Kabutar ਆਉਂਦਾ ਇਹ, ਤੇ ਬਸ ਇਹੀ ਚੀਜ਼ਾਂ ਬਾਕੀ ਸਾਰਿਆਂ ਨੂੰ ਪਤਾ ਹੀ ਆ ਹਨਾ। ਚਲੋ ਜਿਹੜੇ ਕਈ ਵੀਰਾਂ ਨੂੰ ਨਹੀਂ ਪਤਾ ਜਾਂ ਇਸ ਚੀਜ਼ ਬਾਰੇ ਨੌਲੇਜ ਹੈ ਨਹੀਂ, ਉਹਨਾਂ ਕਰਕੇ ਆਪਾਂ ਦੱਸਤਾ ਹਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਤੁਹਾਡਾ ਪਿੰਡ ਕਿੱਥੇ ਆ? ਕਈ ਬਾਈਆਂ ਦਾ ਆਇਆ ਸੀ, ਇੱਕ ਦਾ ਨਹੀਂ ਕਿ। ਬਾਈ ਆਪਣਾ ਪਿੰਡ ਹੈਗਾ ਆ ਫਗਵਾੜੇ 'ਚ, ਠੀਕ ਆ। ਜਦੋਂ ਆਪਾਂ ਜਲੰਧਰ ਤੋਂ ਲੁਧਿਆਣੇ ਵੱਲ ਨੂੰ ਜਾਂਦੇ ਆ ਨਾ, ਜਲੰਧਰ ਤੋਂ ਮੇਰੇ ਖਿਆਲ ਨਾਲ 20-22 ਕਿਲੋਮੀਟਰ ਅੱਗੇ ਆ ਕੇ ਗਰਾਇਆਂ ਤੋਂ ਪਹਿਲਾਂ ਫਗਵਾੜਾ ਆਉਂਦਾ, ਤੇ ਫਗਵਾੜੇ ਦੇ ਵਿੱਚ ਹੀ ਆਪਣਾ ਹੁਸ਼ਿਆਰਪੁਰ ਰੋਡ ਤੇ ਪਿੰਡ ਆ ਮਲਕਪੁਰ ਬਾਈ, ਠੀਕ ਆ, ਲੱਖਪੁਰ ਸਾਨੀ ਦੇ ਨਾਲ। ਤੇ ਇੱਕ ਵੀਰ ਕਹਿੰਦਾ ਭੋਗਪੁਰ ਤੋਂ। ਬਾਈ ਭੋਗਪੁਰ ਇੱਥੋਂ ਮੈਨੂੰ ਪੈ ਹੀ ਜਾਂਦਾ ਆ 60-70 ਕਿਲੋਮੀਟਰ ਪੈ ਜਾਂਦਾ ਹੋਣਾ, 60 ਕਿਲੋਮੀਟਰ ਹਨਾ, 50-60 ਕਦੀ ਮਿਲਿਆ ਨਹੀਂ, ਇੰਨਾ ਕੀ ਪੈਂਦਾ ਆ ਹਨਾ, 60 ਕਿਲੋਮੀਟਰ ਪੈਂਦਾ ਹੋਊਗਾ। ਤੇ ਹੋਰ ਬਾਬਿਓ ਬਾਈ ਇੱਕ ਕਹਿੰਦਾ ਸੀਗਾ ਵੀ ਸੋਕੇ ਦਾ ਇਲਾਜ ਦੱਸ ਦਿਓ ਹਨਾ। ਬਾਈ ਸੋਕੇ ਤੋਂ ਉੱਦਾਂ ਦਾ ਆਪਾਂ ਕਈ ਵੀਡੀਓ 'ਚ ਦੱਸ ਦਿੱਤਾ, ਤੇ ਕਈ ਹਰੇਕ ਵੀਡੀਓ 'ਚ ਆਪਾਂ ਇਸ ਚੀਜ਼ ਦੇ ਮੁੱਦੇ ਤੇ ਬੋਲਦੇ ਹੀ ਆ ਵੀ ਹਨਾ, ਜੇ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ Kabutar ਬਣਦੇ ਨਹੀਂ ਹਨਾ। ਤੇ ਬਾਈ ਇੱਕ ਮਿੰਟ ਮੈਂ ਤੁਹਾਨੂੰ ਦਵਾਈ ਦਿਖਾਉਣਾ, ਤੇ ਉਹ ਨਾਲ ਦੀ ਤੁਸੀਂ ਦਵਾਈ ਲਿਆਇਓ। ਤੇ ਆਹ ਬਾਈ ਦਵਾਈ ਆ, ਠੀਕ ਆ, ਇਹ ਹੈਗਾ ਪਾਵਰ ਜਲ ਦਾ ਸਾਲਟ, ਮੈਂ ਪਹਿਲਾਂ ਵੀ ਦਿਖਾਇਆ ਹੋਇਆ ਬਾਈ, ਠੀਕ ਆ। ਤੇ ਇੱਕ ਤੁਸੀਂ ਲੈਣੀ ਇਹ, ਇੱਕ ਤੁਸੀਂ ਲੈਣੀ ਮੈਟਰੋਜਲ, ਠੀਕ ਆ। ਇਹ ਦੋਨਾਂ ਦਾ ਬਾਈ ਚੌਥਾ ਚੌਥਾ ਹਿੱਸਾ, ਸੌਰੀ, ਜਿਹੜੀ ਆਹ ਗੋਲੀ ਆ, ਠੀਕ ਆ, ਇਹਦਾ ਪੰਜਵਾਂ ਹਿੱਸਾ, ਜਿਹੜੀ ਮੈਟਰੋਜਲ ਆ ਇਹਦਾ ਵੀ ਪੰਜਵਾਂ ਹਿੱਸਾ, ਪੰਜਵਾਂ ਪੰਜਵਾਂ ਹਿੱਸਾ ਤੁਸੀਂ ਦਿਹਾੜੀ 'ਚ ਦੋ ਵਾਰੀ ਦੇਣਾ, ਸਵੇਰੇ ਤੇ ਸ਼ਾਮ ਨੂੰ, ਠੀਕ ਆ। ਤੇ ਇਹਦੇ ਨਾਲ ਤੁਹਾਡੇ Kabutar ਬਾਈ ਜਿਹੜੇ ਥੱਲੋਂ ਬਣਦੇ ਨਹੀਂ ਜਾਂ ਕਿੱਦਾਂ ਵੀ, ਜਾਂ ਹਰੀਆਂ ਹੁਰੀਆਂ ਬਿੱਠਾਂ ਮਾਰਦੇ, ਪਾਣੀ ਵਾਲੀਆਂ ਬਿੱਠਾਂ ਮਾਰਦੇ, ਬਸ 4 ਕੁ ਦਿਨ ਦੇ ਲਓ, 3-4 ਦਿਨ, ਐਨ Kabutar ਤੁਹਾਡੇ ਬਿੱਠਾਂ ਬੁੱਠਾਂ ਪਾਣੀ ਵਾਲੀਆਂ ਸੈੱਟ ਕਰ ਜਾਣਗੇ। ਤੇ ਲਕਵੇ ਤੋਂ ਬਾਈ ਪੁੱਛਦੇ ਬਾਈ ਉਹ ਬਰਬਰੀ ਲਿਆਓ, ਬਰਬਰੀ ਬਹੁਤ ਘੈਂਟ ਆ, ਆਪਾਂ ਨੂੰ ਮੈਨੂੰ ਇੱਥੋਂ ਮਿਲੀ ਨਹੀਂ, ਮੇਰਾ ਟਾਈਮ ਵੀ ਨਹੀਂ ਲੱਗਾ, ਉਧਰ ਦਾ ਮੀਂਹ ਮੂੰਹ ਪਈ ਜਾਂਦਾ ਹਨਾ, ਜਾਂ ਤਾਂ ਟਾਈਮ ਲੱਗਾ ਹੋਵੇ ਫੇਰ ਆਪਾਂ ਕਹਿ ਸਕਦੇ ਆ, ਤੇ ਟਾਈਮ ਵੀ ਨਹੀਂ ਲੱਗਾ ਇਸ ਕਰਕੇ ਔਖਾ ਹੋ ਗਿਆ ਹਨਾ, ਨਹੀਂ ਤਾਂ ਹੁਣ ਨੂੰ Kabutar ਆਪਣੇ ਸਾਰੇ ਸੈੱਟ ਹੋ ਜਾਣੇ। ਉੱਦਾਂ ਸਹੀ ਆ Kabutar, ਬਿਲਕੁਲ ਤੰਦਰੁਸਤ ਆ। ਦੋ ਤਿੰਨ ਕਮਾਦੀਆਂ ਹੀ ਆ ਜਿਹੜੀਆਂ ਧੋਣ ਜੀਆਂ ਹਿਲਾਉਂਦੀਆਂ, ਇੱਦਾਂ ਕੰਬਦੀਆਂ ਜੀਆਂ ਆ, ਜਿਹੜੀਆਂ ਇੱਦਾਂ ਘਮਾਉਂਦੀਆਂ ਸੀ ਉਹ ਤਾਂ ਹੋ ਗਈਆਂ ਸੈੱਟ ਬਾਈ, ਜਿਹੜੀਆਂ ਵਿੰਗੀਆਂ ਵੁੰਗੀਆਂ ਦਾਣਾ ਪਾਣੀ ਖਾਂਦੀਆਂ, ਆਪਣਾ ਪੂਰਾ ਸੈੱਟ ਆ ਹਨਾ। ਪਰ ਹਜੇ ਵੀ ਬਾਈ ਕਈ ਕਹਿੰਦੇ ਬਾਈ Kabutar ਲੈਣ, ਬਾਈ ਹਜੇ ਮੈਂ ਇਹ ਆਪੇ ਹਨਾ, ਆਪਾਂ ਨੂੰ ਪਤਾ ਜਦੋਂ ਜਾਨਵਰ ਮਰਦਾ ਬਾਈ ਦੁੱਖ ਬਹੁਤ ਲੱਗਦਾ, ਠੀਕ ਆ। ਤੇ ਮੈਂ ਇਹੀ ਕਹਿੰਦਾ ਬਾਈ ਵੀ ਮੇਰੇ ਵਾਲੀ ਪ੍ਰੋਬਲਮ ਆ ਕੇ ਤੁਹਾਡੇ ਨਾਲ ਉੱਥੇ ਆਵੇ, ਕਿਉਂਕਿ ਮੇਰੇ ਤਾਂ ਇੱਥੋਂ ਜੰਗਲੀਆਂ ਤੋਂ ਆ ਗਈ, ਠੀਕ ਆ, ਜੰਗਲੀ ਬਹੁਤ ਬਹਿੰਦੇ ਸੀ। ਬਾਕੀ ਚਲੋ ਜੋ ਮੁਕੱਦਰਾਂ 'ਚ ਉਹ ਮਿਲਣਾ ਹੀ ਹੁੰਦਾ ਹਨਾ, ਜੇ ਆਉਣੀ ਸੀ ਤੇ ਆਉਣੀ ਆ, ਜੋ ਮਰਜ਼ੀ ਕਰ ਲਈਏ, ਜੋ ਮਰਜ਼ੀ ਲਾ ਲਈਏ ਇਹਨਾਂ ਨੂੰ ਹਨਾ, ਜਿਹੜੇ ਮਰਜ਼ੀ ਵਾਇਰਸਾਂ ਤੋਂ ਬਚਾ ਲਈਏ, ਜਦੋਂ ਇਹ ਪ੍ਰੋਬਲਮ ਆਉਣੀ ਆ ਤੇ ਇਹ ਆਉਣੀ ਆ। ਤੇ ਹੋਰ ਬਾਈ ਕਈ ਬਾਈ ਕਹਿੰਦੇ ਮਿਲਣ ਆਉਣਾ, ਬਾਈ ਜਦੋਂ ਮਰਜ਼ੀ ਆ ਜਾਓ, ਕੋਈ ਚੱਕਰ ਨਹੀਂ ਹਨਾ, 10 ਕੁ ਦਿਨ ਕੱਢ ਲਿਓ, ਠੀਕ ਆ, ਜਿਹੜੇ ਵੀ ਬਾਈ ਨੇ ਮਿਲਣ ਆਉਣਾ। ਤੇ ਮਲਕਪੁਰ ਪਿੰਡ ਆ ਬਾਈ, ਮੈਂ ਪਹਿਲਾਂ ਵੀ ਦੱਸਿਆ ਹੋਇਆ ਹਨਾ। ਬਾਕੀ ਇੰਸਟਾਗ੍ਰਾਮ ਤੇ ਬਾਈ ਮੇਰੀ ਆਈਡੀ ਹੈਗੀ ਆ, ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ ਤੇ ਉੱਤੇ ਮੈਨੂੰ ਪੁੱਛ ਲਿਓ, ਤੇ ਨੰਬਰ ਵੀ ਪਰਸਨਲੀ ਮੈਂ ਉੱਥੇ ਦੇ ਦੂੰਗਾ ਤੁਹਾਨੂੰ, ਜਿਹੜੇ ਵੀਰ ਨੂੰ ਨੰਬਰ ਚਾਹੀਦਾ, ਤੇ ਉੱਥੇ ਤੁਸੀਂ ਮੈਸੇਜ ਵੀ ਕਰ ਸਕਦੇ ਆ। ਇੰਸਟਾਗ੍ਰਾਮ ਜਿਹੜੀ ਮੇਰੀ ਆਈਡੀ ਆ ਉਹ ਵੀ Gopimalikpuria ਆ, ਠੀਕ ਆ, Gopimalikpur ਇੰਸਟਾਗ੍ਰਾਮ ਤੇ ਆਈਡੀ ਆ, ਉੱਥੇ ਵੀ ਜਾ ਕੇ ਤੁਸੀਂ ਫੋਲੋ ਕਰ ਲਿਓ ਤੇ ਮੈਸੇਜ ਵੀ ਕਰਕੇ ਆਪਣਾ ਜੋ ਵੀ ਪੁੱਛਣਾ ਪੁੱਛ ਸਕਦੇ ਆ, ਠੀਕ ਆ। ਕਈ ਵੇਲੇ ਵੀਡੀਓ ਬਾਈ ਇੱਕ ਦੋ ਦਿਨ ਹੋ ਜਾਂਦੇ ਆ ਮੇਰੇ ਤੋਂ ਨਹੀਂ ਚੈੱਕ ਹੁੰਦੀ, ਕਿਉਂਕਿ ਬਿਜੀ ਹੁੰਦੇ ਆ, ਵੀਡੀਓ ਬਣਾਉਣੀ ਆਹ ਕਰਨਾ ਹਨਾ, ਉਹਦੇ 'ਚ ਵੀਡੀਓ ਨਹੀਂ ਦੇਖ ਹੁੰਦੀ ਦੁਬਾਰਾ ਕਈ ਵੇਲੇ ਤੇ ਫਸੇ ਰਹੀਦਾ, ਤੇ ਉਹਦੇ ਕਰਕੇ ਬਾਈ ਫਿਰ ਕਈ ਵੇਲੇ ਤੁਹਾਡੇ ਕਮੈਂਟਾਂ ਦੇ ਜਵਾਬ ਨਹੀਂ ਦੇ ਹੁੰਦੇ ਜਿਹੜੇ ਪੁਰਾਣੇ ਹੋ ਜਾਂਦੇ ਆ, ਜਿਹੜੇ ਤਾਂ ਹੁਣ ਨਵੇਂ ਕਮੈਂਟ, ਸੌਰੀ, ਜਿਹੜੇ ਤਾਂ ਪੁਰਾਣੇ ਹੁੰਦੇ ਪਹਿਲਾਂ ਹੀ ਆਉਂਦੇ ਆ, ਉਹ ਤਾਂ ਬਾਈ ਮੈਂ ਸਾਰਿਆਂ ਦਾ ਜਵਾਬ ਦੇ ਦਿੰਦਾ ਨਾ ਪਹਿਲੇ ਦਿਨ ਤਾਂ ਇੱਕ ਦਿਨ ਤਾਂ, ਠੀਕ ਆ। ਬਾਅਦ ਚੋਂ ਫਿਰ ਦੂਜੀ ਵੀਡੀਓ ਪਾਈ ਹੁੰਦੀ ਆ ਉਹਦੇ ਦੁਆਲੇ ਹੋ ਜੀਦਾ, ਫਿਰ ਤੀਜੀ ਬਣਾ ਲਓ, ਚੌਥੀ ਬਣਾ ਲਓ, ਆਹੀ ਕੰਮ ਚੱਲੀ ਜਾਂਦਾ ਹਨਾ। ਤੇ ਬਾਕੀ ਬਾਈ ਜਿਹੜਾ ਇੱਕ ਬਾਈ ਪੁੱਛਦੇ ਵੀਰ ਕੌਣ ਕਿੱਦਾਂ ਸਪਰੇਅ ਜੇ ਅੱਖਾਂ ਚੁੱਕ, ਬਾਈ ਉਹਦਾ ਕੋਈ ਨੁਕਸਾਨ ਨਹੀਂ ਆ ਅੱਖਾਂ 'ਚ, ਮੈਂ ਪਹਿਲਾਂ ਵੀ ਦੱਸ ਹਟਿਆ ਤੁਹਾਨੂੰ ਪਿਛਲੀ ਵੀਡੀਓ 'ਚ ਮੇਰੇ ਖਿਆਲ ਨਾਲ ਦੱਸਿਆ ਹੋਇਆ ਵੀ ਕੋਈ ਨੁਕਸਾਨ ਨਹੀਂ ਉਹਦਾ ਬਾਈ, ਥੋੜਾ ਪਤਲਾ ਕਰਕੇ ਲਾਈ ਜਾਓ, 20 ਲੀਟਰ 'ਚ ਇੱਕ ਚਮਚਾ ਪਾ ਕੇ, ਜਿਹੜਾ ਛੋਟਾ ਉਹਦੇ ਨਾਲ ਹੀ ਹੁੰਦਾ, ਉਹਦੇ ਨਾਲ ਹੀ ਚਮਚਾ ਮਿਲਦਾ, ਉਹ ਚਮਚਾ ਤੁਸੀਂ ਪਾ ਸਕਦੇ ਆ। ਤੇ ਉਹੋ ਹੀ ਚਮਚਾ ਚੌਥਾ ਹਿੱਸਾ ਪੋਟਾਸੀਅਮ ਦਾ ਲੈ ਕੇ ਵਿੱਚ ਮਿਕਸ ਕਰਕੇ ਪਤਲੀ ਪਤਲੀ ਸਪਰੇਅ ਕਰ ਦਿਓ ਬਈ, ਕਬੂਤਰਾਂ ਦੇ ਉੱਤੇ ਵੀ ਕਰ ਦਿਓ, ਖੂੰਜਿਆਂ ਖਾਂਜਿਆਂ 'ਚ ਸਾਰੇ ਕਰ ਦਿਓ, ਭੱਬੂ ਭੁੱਬੂ ਵੀ ਮਰ ਜਾਂਦੇ ਉਹਦੇ ਨਾਲ। ਤੇ ਅੱਖਾਂ ਤੋਂ ਕਈ ਵੀਰ ਪੁੱਛਦੇ ਬਾਈ, ਮੈਂ ਬੜੀ ਵਾਰੀ ਉਹ ਡਰੋਪ ਦੱਸਿਆ, ਤੁਸੀਂ ਪੁਰਾਣੀਆਂ ਵੀਡੀਓ ਖੋਲ ਕੇ ਦੇਖ ਲਓ। ਹਰੇਕ ਵੀਡੀਓ 'ਚ ਆਪਾਂ ਇੱਕੋ ਹੀ ਵਾਰ-ਵਾਰ ਜਵਾਬ ਦੇਵਾਂਗੇ ਤਾਂ ਚੰਗੀ ਵੀ ਨਹੀਂ ਗੱਲ, ਹਨਾ। ਤੇ ਇੱਕ ਬਾਈ ਕਹਿੰਦਾ ਸੀ ਰੇਸ਼ਾ ਨਹੀਂ ਬਾਈ, ਆਹ ਹੀ ਮਤਲਬ ਨਾ ਰੇਸ਼ੇ ਤੋਂ ਮੇਰੇ ਤੋਂ ਹੈ ਨਹੀਂ ਮੈਡੀਸਨ, ਮੈਨੂੰ ਹੁਣ ਨਾਂ ਵੀ ਚੇਤਾ ਨਹੀਂ ਹੈਗਾ। ਤੁਸੀਂ ਆ ਟੈਰਾਮਾਈਸਿਨ ਵੀ ਬਾਈ ਵਰਤ ਸਕਦੇ ਆ, ਠੀਕ ਆ। ਇਹ ਹੈਗਾ ਬਾਈ ਐਂਟੀਬਾਇਓਟਿਕ ਹੁੰਦਾ ਇਹ, ਰੇਸ਼ਾ, ਠੀਕ ਆ, ਜ਼ਖਮਾਂ ਤੋਂ ਜਾਂ ਕਿਸੇ ਵੀ ਚੀਜ਼ ਦੀ ਸੱਟ ਸੁੱਟ ਵੀ ਲੱਗੀ ਆ ਨਾ ਕੋਈ ਵੀ, ਇਹ ਦਊਂਗੇ ਤੁਸੀਂ, ਇਹਨਾਂ ਸੈੱਟ ਹੋ ਜਾਣਾ ਬਾਈ ਕਬੂਤਰਾਂ ਨੂੰ, ਠੀਕ ਆ। ਲਓ ਬਾਬਿਓ, ਦਾਣਾ ਦੂਣਾ ਮੈਂ ਲੈ ਆਇਆ ਤੇ ਦਾਣਾ ਕੀ ਲਿਆਂਦਾ ਉਹ ਵੀ ਤੁਹਾਨੂੰ ਦਿਖਾ ਦਿੰਦਾ। ਜਿੱਦਾਂ ਕਬੂਤਰ ਕਮਜ਼ੋਰ ਕਮਜ਼ੂਰ ਹੋਏ ਸੀ ਨਾ, ਉਹਦੇ ਕਰਕੇ ਆਪਾਂ ਛੋਲੇ ਲੱਗੇ ਆ ਪਾਉਣ, ਤੇ ਇਦਾਂ ਹੀ ਪਾਵਾਂਗੇ। ਮੈਂ ਭੇ ਕੇ ਤਾਂ ਨਹੀਂ ਚਲੋ ਪਾਉਣੇ, ਹੁਣ ਜ਼ਿਆਦਾ ਕਬੂਤਰ ਆ ਫਿਰ ਇਦਾਂ ਨਹੀਂ ਪਾ ਸਕਦੇ, ਹਨਾ। 2 ਕਿਲੋ ਮੈਂ ਛੋਲੇ ਲਿਆਇਆ ਬਾਬਿਓ ਤੇ ਕਿਲੋ ਮੂੰਗੀ, ਮੂੰਗੀ ਘੱਟ ਹੀ ਪਾਉਣੀ ਆ, ਹਨਾ। ਤੇ ਆ ਕਿਲੋ ਬਾਬਿਓ ਦੂਜੀ ਸੋਇਆਬੀਨ ਦੀ ਦਾਲ, ਜਿਹੜੀ ਇਹਨਾਂ 'ਚ ਕਮਜ਼ੋਰੀ ਕਮਜ਼ੂਰੀ ਆਈ ਹੋਊਗੀ ਉਹ ਦਾਣੇ ਨਾਲ ਹੀ ਸੈੱਟ ਹੋ ਜੂਗੀ, ਹਨਾ। ਤੇ ਸਰੋਂ ਪਾ ਲਾਂਗੇ ਥੋੜੀ ਜਿਹੀ ਵਿੱਚ ਤੇ ਕਣਕ ਧੋ ਕੇ, ਹਨਾ, ਤੇ ਇਹਨੂੰ ਮਿਕਸ ਕਰ ਲੈਂਦੇ ਆ। ਇਹਨੂੰ ਮਿਕਸ ਕਰਕੇ ਆਪਾਂ ਅੱਗੇ ਵਾਂਗੂ ਅਲੱਗ ਹੀ ਰੱਖਣਾ, ਬਾਅਦ 'ਚ ਉਸ ਹਿਸਾਬ ਨਾਲ ਦਾਣੇ 'ਚ ਮਿਕਸ ਕਰ ਲਿਆ ਕਰਨਾ ਇਹ ਵਾਲਾ ਦਾਣਾ, ਹਨਾ। ਤੇ ਲਓ ਬਾਬਿਓ, ਕਣਕ ਕੁਣਕ ਧੋਈਏ ਪਹਿਲਾਂ, ਠੀਕ ਆ। ਹੁਣ ਧੁੱਪ ਚੜੀ ਆ, ਉੱਦਾਂ ਮੌਸਮ ਹੋਇਆ ਸਾਫ਼ ਜਿਹਾ, ਹਨਾ, ਧੁੱਪ ਚੜ ਗਈ ਆ ਮਾੜੀ ਮਾੜੀ ਜੀ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿੱਧਰ ਕਿੱਧਰ ਮੀਂਹ ਪਿਆ ਤੇ ਕਿੰਨਾ ਕਿੰਨਾ ਪਿਆ, ਹਨਾ। ਵੈਸੇ ਤਾਂ ਮੀਂਹ ਬਹੁਤ ਪਿਆ ਸਾਰੇ ਪਾਸੇ, ਮੇਰੇ ਹਿਸਾਬ ਨਾਲ ਪਿਆ ਹੀ ਪਿਆ, ਹਨਾ। ਉਹਦੇ ਨਾਲ ਆਪਾਂ ਭੋਗਪੁਰ ਵੀ ਗਏ ਸੀ, ਉੱਥੇ ਵੀ ਬੜਾ ਮੀਂਹ ਪੈਂਦਾ ਸੀ। ਤੇ ਸਰੋਂ ਇੱਚੋਂ ਕੱਢ ਲੈਣੀ ਮੈਂ, ਸਰੋਂ ਪਈ ਆ ਤੇ ਕਣਕ ਧੋਈ ਆ। ਕੀੜੀ ਜੀ ਚੜ ਗਈ ਮੈਨੂੰ ਲੱਗਦਾ ਕਣਕ ਨੂੰ ਚੜੀ ਆ ਜਾਂ, ਹਨਾ, ਜਾਂ ਸਰੋਂ ਨੂੰ, ਇਹਦਾ ਵੀ ਹੱਲ ਕਰਦੇ ਆ, ਕੋਈ ਗੱਲ ਨਹੀਂ। ਲਓ ਬਾਬੇ, ਉਹੀ ਰੂਟੀਨ ਸ਼ੁਰੂ। ਦਾਣਾ ਧੋ ਲਿਆ ਚੰਗੀ ਤਰ੍ਹਾਂ, ਕਣਕ ਧੋ ਲਈ ਮੈਂ, ਹਨਾ। ਧੋ ਕੇ ਇਹਨੂੰ ਹੁਣ ਸੁਕਾ ਲੈਣਾ, ਜਦੋਂ ਸੁੱਕ ਜੂਗੀ ਚੰਗੀ ਤਰ੍ਹਾਂ, ਇਹ ਤੇ ਜਲਦੀ ਸੁੱਕ ਜਾਂਦੀ ਮਤਲਬ, ਹਨਾ। ਧੋਤਾ ਤਾਂ ਮੈਂ ਜ਼ਿਆਦਾ ਆ, ਪਹਿਲਾਂ ਜਿੰਨਾ ਕੁ ਪਾਉਣਾ ਉਨਾ ਕੁ ਸੁਕਾ ਲਈਏ, ਹਨਾ। ਤੇ ਇੱਥੇ ਹੋਊਗਾ ਬਾਬੇ ਘਟਾੜ ਆਪਣਾ 5 ਕਿਲੋ ਦਾਣਾ ਹੋਊਗਾ ਆਹ ਜਿਹੜਾ ਧੁੱਪਿਆ ਹੋਇਆ, ਠੀਕ ਆ। ਦੇਖਣ 'ਚ ਥੋੜਾ ਹੀ ਲੱਗਦਾ, ਉੱਦਾਂ ਇੰਨਾ ਹੈਗਾ, ਵੱਡਾ ਹੀ ਆਹ ਦਰਵਾਜ਼ਾ ਜਿਹਾ ਕਿੱਡਾ ਹੀ ਆ ਇਹ। ਤੇ ਇੱਥੇ ਪਾਇਆ ਆਪਾਂ, ਸੁੱਕ ਜੂਗਾ। ਤੇ ਇਹਨਾਂ ਦੇ ਕਬੂਤਰਾਂ ਦੇ ਚੰਗੀ ਤਰ੍ਹਾਂ ਅੱਜ ਤੁਹਾਨੂੰ ਪਤਾ ਹੀ ਆ, ਸਵੇਰੇ ਦਿਖਾਤਾ, ਹਨਾ, ਮੈਂ ਪਹਿਲਾਂ ਵੀ ਦਿਖਾ ਹਟਿਆ, ਖੁੱਡੇ ਚੰਗੀ ਤਰ੍ਹਾਂ ਸਾਫ਼ ਕੀਤੇ ਸਾਰੇ ਹੀ। ਇਹ ਵੀ ਚੰਗੀ ਤਰ੍ਹਾਂ ਧੋਤੇ ਆ ਸਾਰੇ ਖੁੱਡੇ ਸਾਫ਼ ਕੀਤੇ, ਇਧਰੋਂ ਵੀ ਚਿੜੀਆਂ ਦਾ ਵੀ ਚੰਗੀ ਤਰ੍ਹਾਂ ਸਾਫ਼ ਕੀਤਾ। ਉੱਥੇ ਲਿਫਾਫਾ ਜਿਹਾ ਪਾਇਆ, ਉੱਥੋਂ ਪਾਣੀ ਜਾਂਦਾ ਸੀ ਅੰਦਰ, ਹਨਾ। ਤੇ ਆ ਵੀ ਇੱਥੋਂ ਟੀਨ ਅੱਗੇ ਨੂੰ ਮੋੜ ਦਿੱਤੀ ਤਾਂ ਥੱਲੇ ਨੂੰ, ਵੀ ਵਿੱਚ ਨਾ ਪਾਣੀ ਜਾਊਗਾ। ਹੁਣ ਟੀਨ ਉੱਚੀ ਹੋ ਗਈ, ਪਾਣੀ ਉੱਤੇ ਨਹੀਂ ਖੜੂਗਾ ਇਹਦੇ, ਤੇ ਚਿੜੀਆਂ 'ਚ ਵੀ ਨਹੀਂ ਪਾਣੀ ਪਊਗਾ। ਚੰਗੀ ਤਰ੍ਹਾਂ ਸਾਫ਼ ਕਰਤਾ ਸੀ ਇਹਨਾਂ ਨੂੰ ਪਾਣੀ ਪਾਉਣ ਵਾਲਾ। ਤੇ ਆ ਵੀ ਖੁੱਡਾ ਸਾਫ਼ ਹੀ ਆ। ਜਿਹੜੇ ਬੱਚੇ ਪਾਲਦੇ ਸੀ ਉਹਨਾਂ ਨੂੰ ਮੈਂ ਪਹਿਲਾਂ ਕੱਲਾ ਹੀ ਉਹੀ ਦਾਣਾ ਪਾਇਆ ਜਿਹੜਾ ਆਪਾਂ ਮਿਕਸ ਕੀਤਾ ਨਾ, ਥੋੜਾ ਜਿਹਾ ਪਾਇਆ, ਐਵੇਂ ਥੋੜੇ ਥੋੜੇ ਦਾਣੇ ਆ ਜਾਣਗੇ ਨਾ, ਬਾਅਦ ਚ ਇਹਨਾਂ ਨੂੰ ਕਣਕ ਪਾ ਦਾਂਗੇ ਸਾਰਿਆਂ ਨੂੰ। ਉਧਰਲੇ ਖੁੱਡੇ 'ਚ ਵੀ ਇੱਦਾਂ ਹੀ ਪਾਇਆ। ਤੇ ਜਿੰਨੀਆਂ ਵੀ ਕਬੂਤਰੀਆਂ ਇਹਨਾਂ ਨੂੰ ਕੱਲ ਨੂੰ ਬਾਈ ਪਹਿਲਾਂ ਤਾਂ ਮਲੱਪਾਂ ਦੀ ਲਾਉਣੀ ਆ ਸਾਰਿਆਂ ਨੂੰ। ਜਿੰਨੇ ਵੀ ਕਬੂਤਰ ਆ ਸਾਰਿਆਂ 'ਚ ਮਲੱਪ ਬਹੁਤ ਆ ਹੁਣ ਇਸ ਟਾਈਮ, ਮੈਨੂੰ ਸ਼ੋ ਪਤਾ ਹੀ ਲੱਗਦਾ ਪਿਆ, ਹਨਾ। ਇਹਨਾਂ ਨੂੰ ਮਲੱਪਾਂ ਦੀ ਦਵਾਈ ਲਾਵਾਂਗੇ ਸਾਰਿਆਂ ਨੂੰ, ਤੇ ਜਿਹੜੇ ਸੁਸਤ ਜਿਹੇ ਹੋ ਕੇ ਬਹਿੰਦੇ ਨਾ ਵਿਆਹ ਕਰਨਗੇ। ਉਧਰ ਠੀਕ ਆ ਕਬੂਤਰ, ਹਨਾ, ਹੁਣ ਦਾਣਾ ਦੂਣਾ ਮੰਗਦੇ ਆ, ਦਾਣਾ ਦੂਣਾ ਪਾਈਏ ਤੇ ਪਾ ਕੇ ਮਿਲਦੇ ਆ। ਗਈ ਆ ਹੁਣ ਮਾੜੀ ਜੀ ਹੋਰ ਸੁੱਕ ਜਵੇ, ਹਨਾ, ਤੇ ਫੇਰ ਪਾਉਂਦੇ ਆ। ਐਨ ਉੱਦਾਂ ਸੁੱਕੀ ਗਈ ਆ, ਮਤਲਬ ਸੁੱਕਿਆਂ ਨਾਲ ਦੀ ਹੋਈ ਆ, ਬਾਹਲੀ ਗਰਮ ਨਹੀਂ ਕਰਨੀ ਆਪਾਂ। ਉਹਦਾ ਧੁੱਪ ਤਾਂ ਹੈ ਨਹੀਂ, ਧੁੱਪ ਮਾੜੀ ਮੋਟੀ ਚੜੀ ਸੀਗੀ, ਉਹ ਵੀ ਗਈ ਧੁੱਪ, ਹਨਾ। ਤੇ ਆਹ ਬਾਅਦ ਚੋਂ ਸੁੱਕਣੇ ਪਾ ਦਾਂਗੇ ਇਹਨਾਂ ਨੂੰ, ਚੱਕ ਲਾਂਗੇ ਪਹਿਲਾਂ ਇੱਥੋਂ, ਫੇਰ ਇਹਨੂੰ ਸੁੱਕਣੇ ਪਾ ਦਾਂਗੇ ਦਾਣੇ ਨੂੰ।
ਤੇ ਆ ਵੀ ਖੁੱਡਾ ਸੁੱਕ ਚੱਲਾ ਹਨਾ, ਆ ਬੱਚੇ ਦੋ ਕੁ ਪਲਦੇ ਆ ਤੇ ਮੈਨੂੰ ਲੱਗਦਾ ਇਹਦੇ ਮੱਛਰ ਮੁੱਛਰ ਲੜਿਆ ਲੱਗਦਾ ਜਾਂ ਕਿੱਦਾਂ ਵੀ ਹਨਾ, ਉਹ ਬੱਚੇ ਦੇ ਪਤਾ ਨਹੀਂ ਉੱਦਾਂ ਹੀ ਪਰ ਖਰੇ ਉੱਠੇ ਆ, ਉੱਦਾਂ ਹੀ ਹੋਣੇ ਆ। ਆਹ ਤਾਂ ਸਹੀ ਆ, ਇਹਦੇ ਤਾਂ ਕੋਈ ਦਾਣਾ ਦੂਣਾ ਹੈ ਨਹੀਂ ਹਨਾ। ਤੇ ਉਹ ਉੱਪਰ ਦੋ ਬੱਚੇ ਆਪਣੇ ਪਲਦੇ ਪਏ ਆ ਤੇ ਬਾਕੀ ਵੀ ਜੋੜੇ ਜੂੜੇ ਆਂਡੇ ਉਂਡੇ ਲਾਈ ਫਿਰਦੀਆਂ ਹਨਾ। ਤੇ ਉਹ ਮੈਂ ਆਂਡਾ ਸਿੱਟਣਾ ਹੀ ਆ ਇੱਕ ਵਾਰੀ ਚੱਕ ਕੇ, ਉਹ ਆਪਣਾ ਬੜਲੇ ਵਾਲੀ ਜਿਹੜੀ ਦਾਦੀ ਆ ਨਾ, ਉਹਦੇ ਆਂਡੇ ਆ ਉਹ ਵਾਲੇ, ਤੇ ਉਹ ਮੈਂ ਚੱਕਣੇ ਆ ਇੱਕ ਵਾਰੀ। ਤੇ ਉਹ ਆਂਡੇ ਚੱਕ ਕੇ ਬਈ ਇਹਨਾਂ ਦੇ ਅੰਦਰ ਕੁਝ ਉਹ ਲਾਉਣੀਆਂ ਆਪਾਂ, ਦੂਜੀਆਂ ਟੋਕਰੀਆਂ ਲਾਉਣੀਆਂ, ਕੱਪੜੇ ਕੁਪੜੇ ਕੱਢਣੇ ਆ, ਟਰੇਆਂ ਲਿਆਂਦੀਆਂ ਪਈਆਂ ਇਹਨਾਂ ਦੀਆਂ, ਟਰੇਆਂ ਰੱਖਣੀਆਂ ਵਿੱਚ ਤੇ ਕੱਲਾ ਕੱਲਾ ਜੋੜਾ ਫੇਰ ਇੱਦਾਂ ਹੀ ਫੇਰ ਆਂਡੇ ਵਧੀਆ ਦਿੰਦਾ ਹਨਾ, ਫੇਰ ਮੈਸ ਮੂਸ ਪੈਣ ਦੇ ਚਾਂਸ ਘੱਟ ਜਾਂਦੇ ਆ। ਤੇ ਜਦੋਂ ਹੁਣ ਆਂਡੇ ਲਾਉਣੇ ਆ ਦੁਬਾਰਾ, ਉਹ ਬੰਦ ਕਰਕੇ ਹੀ ਲਵਾਉਣੇ ਇਹਨਾਂ ਨੂੰ, ਵਿੱਚੇ ਹੀ ਦਾਣਾ ਪਾਣੀ ਵਿੱਚੇ ਹੀ ਪਾ ਕੇ ਨਾ, ਜਦੋਂ ਆਂਡੇ ਲਾ ਦੂਗੇ ਫੇਰ ਖੁੱਲੇ ਛੱਡਿਆ ਕਰਨੇ, ਜਦੋਂ ਬੱਚੇ ਬੁੱਚੇ ਕੱਢ ਦੇਣਾ। ਆਹ ਬੱਚੇ ਵੱਡੇ ਹੋ ਗਏ, ਲਿਬੜੇ ਤਾਂ ਹੈਗੇ ਹੀ ਆ, ਹੁਣ ਪਾਣੀ ਪੂਣੀ ਪੈਂਦਾ ਨਾ ਤਾਂ ਲਿਬੜੇ ਆਪੇ ਸਾਫ਼ ਹੋ ਜਾਣੇ, ਬਾਅਦ ਚ ਨਵਾਵਾਂਗੇ ਇਹਨਾਂ ਨੂੰ ਇੱਕ ਦੋ ਵਾਰੀ। ਤੇ ਦਾਣਾ ਇਹ ਆਪੇ ਚੁਗਣ ਲੱਗ ਪਏ ਇੱਥੇ ਲਾਗੇ ਕਰਕੇ ਨਾ, ਥੱਲੇ ਉੱਤਰ ਕੇ ਆਪੇ ਚੁਗਦੇ ਆ ਦਾਣਾ ਨਿੱਕੇ ਨਿੱਕੇ ਹੀ ਆ। ਲਓ ਬਾਬਿਓ, ਆਹ ਆਪਣੀ ਡੰਡੇ ਵਾਲੀ ਦੇ ਭੈਣ ਭਾਈ ਆ ਦੋਨੇ ਹੀ। ਕਲਰ ਦੇਖੋ ਕਿੰਨਾ ਸੋਹਣਾ ਕੱਢਿਆ ਐਤਕੀ ਇਹਨਾਂ ਨੇ। ਅੱਗੇ ਨਹੀਂ ਤਾਂ ਚਿੱਟੇ ਕੱਢਦੇ, ਚਿੱਟੇ ਮਾਂ ਪਿਓ ਆ ਸਫੇਦ ਹਨਾ। ਤੇ ਰੰਗ ਦੇਖੋ ਦੋਨਾਂ ਬੱਚਿਆਂ ਦਾ ਕਿੰਨਾ ਸੋਹਣਾ ਨਿਕਲਿਆ। ਇਹ ਬਾਈ ਕੋਈ ਵੀ ਰੰਗ ਕੱਢ ਜਾਂਦੇ ਹੁੰਦੇ, ਇਹਨਾਂ ਰੰਗਾਂ ਤੇ ਨਾ ਜਾਇਆ ਕਰੋ ਨਸਲ ਨੁਸਲ ਦੇਖਣ ਨੂੰ, ਰੰਗ ਕਿੱਦਾਂ ਦਾ ਵੀ ਕੱਢ ਜਾਂਦੇ, ਕੋਈ ਚੱਕਰ ਨਹੀਂ। ਆ ਚਿੱਟੇ ਆ ਇਹਦੇ ਮਾਂ ਪਿਓ ਸਫੇਦ ਹਨਾ। ਦੇਖੋ ਆਹ ਚੱਕਰ ਵੀ ਪੈ ਜਾਂਦਾ ਨਾ, ਜਿੱਦਾਂ ਹੁਣ ਜਾਨਵਰ ਸਾਰੇ ਹੀ ਆਉਂਦੇ ਇੱਥੇ ਖਾਣਾ, ਦੇਖੋ ਦਾਣਾ, ਇਹ ਦਾਣੇ ਥੱਲੇ ਡਿੱਗ ਗਏ ਸੀ ਮੇਰੇ ਕੋਲ ਜਿਹੜੇ ਪਹਿਲੇ ਸੀਗੇ, ਜਿੱਦਾਂ ਇਹਦੇ ਉੱਤੇ ਪਏ ਨਾ, ਉਹ ਮੈਂ ਲਾਹ ਕੇ ਚੰਗੀ ਤਰ੍ਹਾਂ ਲਾਹ ਕੇ ਉਂਗਰੇ ਜਿਹੇ ਸੀਗੇ, ਉਹ ਮੈਂ ਥੱਲੇ ਹੀ ਸਿੱਟ ਬੈਠਾ ਤੇ ਉਹ ਫੇਰ ਜਾਨਵਰ ਆ ਗਏ ਖਾਣ। ਚਲੋ ਬਾਕੀ ਇਹਨਾਂ ਦਾ ਹਨਾ ਦਿੱਤਾ ਪੰਛੀਆਂ ਦਾ ਹੀ ਆ, ਚਲੋ ਜੋ ਵੀ ਆ ਖਾਂਦੇ ਆ ਖਾਣ ਦਿਓ, ਕੋਈ ਚੱਕਰ ਨਹੀਂ। ਪਰ ਡਰ ਇਹੀ ਹੁੰਦਾ ਜਦੋਂ ਆਪਣੇ Kabutar ਬਿਮਾਰੀ 'ਚ ਆ ਜਾਂਦੇ, ਉਦੋਂ ਬਹੁਤ ਡਰ ਲੱਗਦਾ। ਜਿਹੜੀ ਆਪਣੀ ਡੰਡਿਆਂ ਵਾਲੀ ਆ ਬਾਈ, ਹਜੇ ਵੀ ਕਬੂਤਰੀ ਉੱਡ ਉੱਡ ਹੁੰਦੀ ਉੱਥੇ ਹੀ ਆ, ਉਹ ਉੱਪਰ ਹੀ ਬਹਿੰਦੀ ਜਾ ਜਾ ਕੇ। ਚਲੋ ਆ ਜੂਗੀ ਇਹ ਹੁਣ, 10 ਦਿਨ ਦਾ ਟਾਰਗੇਟ ਹੈਗਾ ਇਹਨੇ, 10 ਦਿਨਾਂ ਬਾਅਦ ਹੀ ਪਹਿਲਾਂ ਆਈ ਸੀਗੀ, ਐਤਕੀ ਮੈਨੂੰ ਆਸ ਹੈ ਵੀ ਆਊਗੀ ਹਨਾ। ਅੱਗੇ ਘਰੇ ਆਉਂਦੀ ਹੁੰਦੀ ਸੀ, ਹੁਣ ਘਰੇ ਨਹੀਂ ਆਉਂਦੀ, ਉੱਥੇ ਹੀ ਉੱਡਦੀ ਆ, ਉੱਥੇ ਕੀ ਗੇੜੀਆਂ ਪਾਉਂਦੀ, ਉੱਥੇ ਹੀ ਆਈ ਡੰਡੇ ਵਾਲੀ ਭੈਣ ਫੇਰ ਉੱਡ ਕੇ ਹਨਾ, ਜਿਹੜੀ ਆਪਾਂ ਜੋੜੇ ਲਾਉਣੀ ਤੁਹਾਨੂੰ ਪਤਾ ਨਾ, ਉਹ ਨਿਕਲੀ ਸੀਗੀ। ਤੇ ਕਿੱਧਰ ਗਈ? ਆਹ ਦੇਖੋ, ਆਹ ਫਿਰਦੀ ਆ, ਹੁਣ ਆਈ ਘਰੇ। ਬਸ ਆ ਜੂਗੀ ਕੱਲ ਤੱਕ, ਸ਼ਾਇਦ ਅੱਜ ਹੀ ਆ ਜਾਵੇ ਮੇਰੇ ਹਿਸਾਬ ਨਾਲ। ਆਹ ਫਿਰਦੀ ਆ, ਟਾਂਗੀ ਲਾ ਕੇ ਹਟਿਆ, ਮੈਂ ਕਿਹਾ ਸ਼ਾਇਦ ਟਾਂਗੀ ਤੇ ਬਹਿ ਜਾਵੇ ਹਨਾ। ਤੇ ਉਦੋਂ ਦੀ ਟਾਂਗੀ ਨਹੀਂ ਲਾਈ ਆਪਾਂ, ਤੇ ਮੀਂਹ ਪੈਂਦਾ ਹੀ ਬੜਾ ਸੀ ਤੇ ਟਾਂਗੀ ਉੱਡਣ ਦਾ ਡਰ ਸੀ, ਉਹਦੇ ਕਰਕੇ ਨਹੀਂ ਲਾਈ। ਆਹ ਫਿਰਦੀ ਹੁਣ ਸ਼ਾਇਦ ਆ ਜਾਵੇ, ਤਿੰਨ ਚਾਰ ਗੇੜੀਆਂ ਲੱਗ ਗਈ ਆ ਘਰ ਦੀਆਂ, ਕਿਉਂਕਿ ਭੁੱਖ ਤਾਂ ਲੱਗਣੀ ਆ, ਆਉਣਾ ਤਾਂ ਪੈਣਾ ਹੀ ਆ। ਬਸ ਉਹ ਜੰਗਲੀ ਜੁੰਗਲੀ ਜਾਂਦੇ, ਕਿਤੇ ਜੰਗਲੀਆਂ ਨਾ ਰਲ ਜਵੇ ਇਹ। ਤੇ ਬਾਕੀ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ ਦੇ ਵਿੱਚ। ਤੁਹਾਡੇ ਸਾਰਿਆਂ ਦੇ ਮੈਂ ਕਮੈਂਟ ਪੜ੍ਹਦਾ ਹੁੰਦਾ, ਸੋਹਣੇ ਸੋਹਣੇ ਕਮੈਂਟ ਤੁਸੀਂ ਕਰਦੇ ਆ, ਤੇ ਲਾਜ਼ਮੀ ਕਮੈਂਟ ਕਰਿਆ ਕਰੋ। ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।